ਭੜਕਾਊ ਕਹਿੰਦੇ ਭਾਸ਼ਣ ਦਿੰਦਾ rafftar rai, ਹਰ ਬੰਦੇ ਨਾਲ ਹਰ ਮਸਲੇ 'ਚ rafftar rai ਲੋਕ ਕਹਿੰਦੇ ਟੰਗ ਅੜਾਉਂਦਾ।
ਚਲੋ ਮੈਂ ਤਾਂ ਸਟੇਜ ਤੋਂ ਉਤਾਰਿਆ Deep Sidhu ਨੂੰ, ਤਾਂ ਇਹੋ ਜਿਹੇ ਬੰਦਿਆਂ ਨੇ ਪਲਟੀਨਾ ਦੇ ਕੇ ਭਜਾਤਾ ਸੀ, ਪਿੱਛੇ ਪਏ ਸੀ ਹਾਥ ਹੂਥ ਕਰਦੇ। ਚਲ ਮੈਂ ਮੰਨ ਲੈਣਾ ਮੈਨੂੰ ਇਹ ਚੀਜ਼ ਸੋਸ਼ਲ ਮੀਡੀਆ ਤੇ ਵੀਡੀਓ ਨਹੀਂ ਪਾਉਣੀ ਚਾਹੀਦੀ ਸੀ। ਐਦੂ ਬਾਅਦ ਮੈਨੂੰ ਦੱਸ ਦਿਓ ਹੋਰ ਕੀ ਵਜ੍ਹਾ ਰਹਿ ਗਈ ਮੇਰਾ ਵਿਰੋਧ ਕਰਨ ਦੀ।
ਜਿਹੜੇ ਲੋਕ Bhana Sidhu ਦਾ ਵਿਰੋਧ ਕਰਦੇ ਆ, ਉਹ ਸਿਰਫ ਇਸ ਕਰਕੇ ਕਰਦੇ ਆ, ਕਹਿੰਦੇ ਤਰੀਕਾ ਸਹੀ ਨਹੀਂ, ਬੋਲਬਾਣੀ ਸਹੀ ਨਹੀਂ। ਗੁਰਪ੍ਰੀਤ ਕੋਟਲੀ ਕਹਿੰਦੇ ਗੁਰਪ੍ਰੀਤ ਕੋਟਲੀ ਨੇ ਉਦੋਂ ਅੰਦੋਲਨ ਦੇ ਬਹੁਤ ਪੱਖ 'ਚ ਗੱਲਾਂ ਕੀਤੀਆਂ, ਇਸ ਵਾਰ ਤਾਂ ਉਹਦਾ ਵੀ ਵਿਰੋਧ ਹੋਇਆ।
ਇੱਕ matt shero wala, ਉਹਦੀ ਵੀ ਵੀਡੀਓ ਚੱਲ ਰਹੀ ਆ, ਗੁਰਪ੍ਰੀਤ ਕੋਟਲੀ ਹੋ ਗਿਆ ਹਨਾ। ਇਹਨਾਂ ਦਾ ਵਿਰੋਧ ਤਾਂ ਹੋਇਆ ਵੀ ਇਹਨਾਂ ਨੇ Deep Sidhu ਨੂੰ ਗਦਾਰ ਕਿਹਾ ਸੀ।
ਕੋਟਲੀ ਦਾ ਵਿਰੋਧ ਹੋਇਆ ਪਰ ਲੱਖੇ ਦਾ ਨਹੀਂ ਹੋਇਆ। ਡਰਦੇ ਆ ਲੋਕ ਫਿਰ ਇਹਦਾ ਮਤਲਬ ਲੱਖੇ ਤੋਂ।
ਕਮੀਆਂ ਹਰੇਕ ਇਨਸਾਨ 'ਚ ਹੁੰਦੀਆਂ, ਜਿਹਦੇ 'ਚ ਹੁਣ ਕੋਈ ਕਮੀ ਨਾ ਹੋਵੇ ਉਹ ਤਾਂ ਰੱਬ ਹੋ ਗਿਆ।
ਕਿ ਜਿਹੜਾ ਬੰਦਾ ਤਰਕ ਨਾਲ ਕੋਈ ਗੱਲ, ਦਲੀਲ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹਦੀਆਂ ਧੀਆਂ ਨੂੰ, ਉਹਦੀਆਂ ਭੈਣਾਂ ਨੂੰ ਜਲੀਲ ਕੀਤਾ ਜਾਂਦਾ। ਤੁਸੀਂ ਵੀ ਤਾਂ ਵੀਡੀਓ ਵੀਡੀਓ ਖੇਡਦੇ ਹੋਗੇ, ਕਦੇ ਰੋਮੀ ਨਾਲ, ਕਦੇ ਬੂਟੇ ਨਾਲ, ਤੁਸੀਂ ਵੀ ਤਾਂ ਹਰ ਮਸਲੇ ਤੇ ਵੀਡੀਓ ਵੀਡੀਓ ਖੇਡਦੇ ਹੋ।
ਮੈਂ ਮੰਨਦਾ ਵੀ ਮੇਥੋਂ ਇਹ ਗਲਤੀ ਹੋਈ ਆ ਵੀ ਮੈਂ ਉਹ ਬੰਦਿਆਂ ਨਾਲ ਉਲਝਿਆ, ਕਿਉਂਕਿ ਉਹਨਾਂ ਦਾ ਤਾਂ ਕੰਮ ਆ ਬਾਈ ਹਰੇਕ ਬੰਦੇ ਨੂੰ ਮਾੜਾ ਕਹਿਣਾ।
ਉਹ ਕਹਿੰਦੇ ਤੁਹਾਡਾ ਕੰਮ ਆ ਹਰ ਇੱਕ ਬੰਦੇ ਨੂੰ ਮਾੜਾ ਕਹਿਣਾ।
ਉਹ ਬੰਦੇ ਨੂੰ ਕੋਈ ਜਾਣਦਾ ਨਹੀਂ ਸੀ, ਅੱਜ ਉਹਦੀ ਹਰੇਕ ਚੈਨਲ ਉਹਦੀ ਵੀਡੀਓ ਚਲਾਉਂਦਾ, ਭਾਵੇਂ ਉਹ ਬੰਦਾ ਗੰਦ ਬਕਦਾ ਪੰਜਾਬ ਦੇ ਲਈ, ਪਰ ਉਹਨੂੰ ਚਲਾਉਣ ਤਾਂ ਲੱਗੇ ਨਾ ਚੈਨਲ ਵਾਲੇ।
ਉਹਨਾਂ ਨੂੰ ਵੀ ਅਧਿਕਾਰ ਹੈ ਕਹਿਣ ਦਾ ਕਿ ਅਸੀਂ rafftar rai ਨੂੰ ਪਸੰਦ ਨਹੀਂ ਕਰਦੇ। ਇੱਕ ਸਮਾਂ ਸੀ ਜਦੋਂ ਜੇਕਰ ਕੋਈ ਘਟਨਾ ਘਟ ਜਾਂਦੀ ਸੀ ਤਾਂ ਉਹਦੀ ਖਬਰ ਕਈ ਕਈ ਦਿਨ ਨਹੀਂ ਮਿਲਦੀ ਸੀ। ਉਸ ਖਬਰ ਨੂੰ, ਉਸ ਸੂਚਨਾ ਨੂੰ ਇੱਕ ਬੰਦਾ ਪੈਦਲ ਜਾਂਦਾ ਸੀ ਜਾਂ ਖੱਤ ਪਾਇਆ ਜਾਂਦਾ ਸੀ ਤਾਂ ਲੋਕਾਂ ਤੱਕ ਉਹ ਸੂਚਨਾ ਪਹੁੰਚਦੀ ਸੀ। ਅੱਜ ਸਮਾਂ ਇਹ ਹੈ ਕਿ ਸੋਸ਼ਲ ਮੀਡੀਆ ਦਾ ਦੌਰ ਆ। ਸੋਸ਼ਲ ਮੀਡੀਆ ਤੇ ਜੇਕਰ ਕੋਈ ਘਟਨਾ ਘਟਦੀ ਹੈ ਤਾਂ ਚੰਦ ਪਲਾਂ ਦੇ ਵਿੱਚ ਪੂਰੀ ਵਰਲਡ ਦੇ ਵਿੱਚ ਜਿਹੜੀ ਉਹ ਘਟਨਾ ਫੈਲ ਜਾਂਦੀ ਹੈ, ਘਟਨਾ ਪੂਰੀ ਦੁਨੀਆ ਨੂੰ ਪਤਾ ਲੱਗ ਜਾਂਦਾ ਵੀ ਆ ਇਸ ਜਗ੍ਹਾ ਤੇ ਇਹ ਘਟਨਾ ਘਟੀ ਹੈ। ਸੋਸ਼ਲ ਮੀਡੀਆ ਦੇ ਦੌਰ ਦੇ ਉੱਤੇ ਸੋਸ਼ਲ ਮੀਡੀਆ ਤੇ ਕੁਝ ਕੁ ਨਾਮੀ ਚਿਹਰੇ ਨੇ ਜਿਹੜੇ ਹਰ ਮਸਲੇ ਦੇ ਵਿੱਚ ਕਹਿ ਦਈਏ ਕਿ ਹਰ ਮਸਲੇ ਤੇ ਚਰਚਾ ਕਰਦੇ ਆ, ਹਰ ਮਸਲੇ ਤੇ ਬੋਲਦੇ ਆ। ਜਿੱਦਾਂ ਕਹਿ ਦਈਏ Bhana Sidhu, lakhasidhana, rafftar rai, ਬਹੁਤ ਇਦਾਂ ਦੇ ਚਿਹਰੇ ਨੇ। ਇਹ ਪੰਜਾਬ ਦੇ ਚਰਚਿਤ ਚਿਹਰੇ ਨੇ। ਉਹਨਾਂ ਚਰਚਿਤ ਚਿਹਰਿਆਂ ਦੇ ਵਿੱਚੋਂ ਇੱਕ ਚਿਹਰਾ rafftar rai ਹੈ। ਉਹ rafftar rai ਅੱਜ ਸਾਡੇ ਨਾਲ ਮੌਜੂਦ ਹੈ। ਹਰ ਵੇਲੇ rafftar rai ਜਿਹੜਾ ਕੰਟਰੋਵਰਸੀ ਦੇ ਵਿੱਚ ਰਹਿੰਦਾ ਹੈ। ਕੰਟਰੋਵਰਸੀ ਕਰਨਾ rafftar rai ਦੀ ਕੀ ਮਜਬੂਰੀ ਹੈ? ਕਿਉਂ ਇੰਨੀਆਂ ਤੱਤੀਆਂ ਗੱਲਾਂ rafftar rai social media ਤੇ ਕਰਦਾ ਹੈ? rafftar rai ਤੋਂ ਜਾਣ ਲੈਂਦੇ ਹਾਂ। rafftar rai ਸਾਡੇ ਨਾਲ ਮੌਜੂਦ ਹੈ। ਸਵਾਗਤ ਹੈ ਬਾਈ ਜੀ ਤੁਹਾਡਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਪਹਿਲਾਂ ਤਾਂ ਸਟਾਈਲ ਦੀ ਗੱਲ ਕਰ ਲਈਏ ਆਪਾਂ। ਜਿਹੜਾ ਸਟਾਈਲ ਲੋਈ, ਇਹ ਚਿੱਟੀ ਲੋਈ ਦੀ ਬੁੱਕਲ ਮਾਰਨੀ, ਇਹ ਸਟਾਈਲ ਕੀ ਆ?
ਇਹ ਕਿੱਥੇ ਸਟਾਈਲ ਆ ਭਰਾਵਾ, ਤਾਂ ਠੰਡ ਲੱਗਦੀ ਸੀ ਬਾਈ, ਇਹ ਤਾਂ ਤਾਂ ਲੈ ਕੇ ਬਹਿ ਗਏ।
ਠੰਡ ਦੇ?
ਹਾਂ।
ਅੱਛਾ, ਠੰਡ ਲੱਗਦੀ ਆ। ਨਹੀਂ, ਕਈ ਵਾਰੀ ਕਹਿੰਦੇ ਵੀ ਕੁਝ ਖਾਸ ਚਰਚਿਤ ਚਿਹਰੇ ਹੁੰਦੇ ਨੇ, ਆਪਣੇ ਆਪ ਨੂੰ ਵੱਖਰਾ ਦਿਖਾਉਣ ਲਈ ਇੱਕ ਵੱਖਰਾ ਪਹਿਰਾਵਾ ਵੀ ਪਹਿਨਿਆ ਜਾਂਦਾ, ਉਹਦਾ ਹਿੱਸਾ ਤਾਂ ਨਹੀਂ ਕੋਈ ਇਹ?
ਨਹੀਂ ਨਹੀਂ ਮੇਰਾ ਵੀਰ, ਤੁਸੀਂ ਦੇਖਿਆ ਹੋਊਗਾ ਬਾਈ, 3-4 ਦਿਨ ਹੋ ਗਏ ਆਹੀ ਲੋਈ ਲਈ ਆ ਮੇਰੇ।
ਆਹੀ ਲੋਈ ਲਈ ਆ।
ਹਾਂ, ਹੁਣ ਇੱਥੇ ਬਾਹਰ ਖੜਾ ਹੀ ਠੰਡ ਲੱਗਣ ਲੱਗ ਗਈ ਆ, ਥੱਲੋਂ ਦੀ ਅੱਧੀਆਂ ਬਾਹਾਂ ਵਾਲੀ ਸ਼ਰਟ ਆ ਬਾਈ, ਤਾਂ ਕਰਕੇ।
ਅੱਛਾ ਰਫਤਾਰ, ਅੱਜ ਕਿਸਾਨੀ ਮੁੱਦਾ ਚੱਲਦਾ, ਕਿਸਾਨੀ ਅੰਦੋਲਨ 2 ਚੱਲਦਾ, ਕਿਸਾਨ ਅੰਦੋਲਨ 2 ਦੇ ਵਿੱਚ ਸ਼ਿਰਕਤ ਰਫਤਾਰ ਨੇ ਕੀਤੀ ਆ, ਥੋੜੀ ਲੇਟ ਕੀਤੀ ਆ।
ਹਾਂਜੀ।
ਰਫਤਾਰ ਜਿਹੜੀਆਂ ਕਾਰਨਾਂ ਕਰਕੇ ਅੰਦੋਲਨ ਤੋਂ ਦੂਰ ਰਿਹਾ, ਉਹ ਰਫਤਾਰ ਨੇ ਸ਼ਾਇਦ ਲੋਕਾਂ ਨੂੰ ਦੱਸੇ ਵੀ ਹੋਣ, ਪਰ ਇੱਕ ਸਮਾਂ ਸੀ, ਇੱਕ ਦਿਨ rafftar rai ਨੇ ਕਿਸਾਨ ਯੂਨੀਅਨ ਦੇ ਰੱਜ ਕੇ ਖਿਲਾਫ ਭੜਾਸ ਕੱਢੀ। ਅੱਜ ਉਹੀ rafftar rai ਕਿਸਾਨ ਯੂਨੀਅਨ ਦੇ ਫਿਰ ਕਿਸਾਨੀ ਅੰਦੋਲਨ 2 ਚ ਜਾ ਕੇ ਫਿਰ ਸ਼ਾਮਲ ਹੋਣ ਦੀ ਕੋਸ਼ਿਸ਼ ਕਰਦਾ। ਜ਼ਿਆਦਾ ਤੁਹਾਡੇ ਕੁਝ ਇੱਕ ਕਾਰਡ ਨੂੰ ਲੈ ਕੇ ਟੋਲ ਪਲਾਜ਼ੇ ਤੇ ਜਿਹੜਾ
ਦੇਖੋ ਜੀ, ਗੱਲ ਆਏ ਆ, ਆਪਾਂ ਪਹਿਲੇ ਦਿਨ ਤੋਂ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਆ।
ਹੂੰ
ਜੁੜੇ ਵੀ ਓਨਾ ਟਾਈਮ ਆ ਜਿੰਨਾ ਟਾਈਮ ਕਿਸਾਨੀ ਦੀ ਗੱਲ ਕਰਦੇ ਆ।
ਹੂੰ
ਉਹ ਕਾਰਡ ਦਾ ਜਿਹੜਾ ਮਸਲਾ ਸੀ, ਆਪਾਂ ਉਹ ਕਾਰਡ ਬਣਵਾਏ ਆ।
ਹੂੰ
ਉਹ ਕਾਰਡ ਉਹਨਾਂ ਬੰਦਿਆਂ ਨੂੰ ਬਣੇ ਆ ਜਿਹੜੇ ਜਾਂਦੇ ਸੀ ਧਰਨਿਆਂ ਦੇ ਵਿੱਚ, ਜਿਹੜੇ ਹਿੱਸਾ ਸੀਗੇ ਕਿਸਾਨ ਜਥੇਬੰਦੀ ਦਾ, ਉਹਨਾਂ ਦੇ ਕਾਰਡ ਬਣੇ ਆ।
ਹੂੰ ਹੂੰ
ਹਾਲਾਂਕਿ ਮੈਂ ਹਜੇ ਤੱਕ ਆਪਦਾ ਕਿਸਾਨ ਯੂਨੀਅਨ ਦਾ ਬਾਈ ਉਹ ਕਾਰਡ ਨਹੀਂ ਬਣਵਾਇਆ।
ਹੂੰ
ਉਸ ਦਿਨ ਦੀ ਜਿਹੜੀ ਉਹ ਘਟਨਾ ਸੀ ਕਾਰਡ ਵਾਲੀ ਟੋਲ ਪਲਾਜ਼ੇ ਤੇ, ਉਹ ਮੇਰੇ ਯਾਰ ਮਿੱਤਰ ਦਾ ਜਿਹੜਾ ਉਹ ਕਾਰਡ ਸੀਗਾ ਕਿਸਾਨ ਯੂਨੀਅਨ ਦਾ।
ਉਸ ਘਟਨਾ ਤੋਂ ਬਾਅਦ ਮੈਨੂੰ ਲੱਗਦਾ ਵੀ ਨਹੀਂ ਵੀ ਤੁਹਾਡਾ ਕਾਰਡ ਕਿਸਾਨ ਯੂਨੀਅਨਾਂ ਬਣਾਉਣਗੀਆਂ, ਲੱਗਦਾ ਤੁਹਾਨੂੰ ਵੀ ਬਣਾਉਣਗੀਆਂ?
ਨਹੀਂ, ਕਿਸਾਨ ਯੂਨੀਅਨ ਤਾਂ ਅੱਜ ਵੀ ਆਪਣੇ ਨਾਲ ਖੜੀਆਂ ਨੇ। ਗੱਲ ਕੀ ਆ ਬਾਈ, ਸਵਾਲ ਤਾਂ ਆਪਾਂ ਕਰ ਸਕਦੇ ਆ।
ਹੂੰ
ਹੁਣ ਜਿਹੜੀ ਸਮੇਂ ਦੀ ਸਰਕਾਰ ਆ, ਵੋਟਾਂ ਤਾਂ ਇਹਨੂੰ ਆਪਾਂ ਹੀ ਪਾਈਆਂ ਤੇ ਸਵਾਲ ਵੀ ਆਪਾਂ ਹੀ ਕਰਾਂਗੇ।
ਹੂੰ
ਹੁਣ ਸਵਾਲ ਤਾਂ ਕਰ ਹੀ ਸਕਦੇ ਹੋ। ਕਾਰਡ ਦੇ ਰਿਲੇਟਡ ਮੇਰਾ ਸਵਾਲ ਇਹ ਸੀ ਵੀ ਇਹ ਕਾਰਡ ਦੀ ਵੈਲਿਊ ਕੀ ਆ, ਵੀ ਜੇ ਉਹ ਕਾਰਡ ਬਣਿਆਗਾ ਇਹਦੀ ਵੈਲਿਊ ਵੀ ਤਾਂ ਹੋਣੀ ਚਾਹੀਦੀ ਆ।
ਹੂੰ
ਉਹ ਕਾਰਡ ਉਦੋਂ ਬਣਿਆ ਜਦੋਂ ਆਪਾਂ kisan andolan ਜਿੱਤਿਆ, ਇੰਨੀਆਂ ਸ਼ਹੀਦੀਆਂ ਉੱਥੇ ਹੋਈਆਂ ਨੇ, ਆਪਣੇ ਨੌਜਵਾਨ ਮੁੰਡੇ ਉੱਥੇ ਸ਼ਹੀਦ ਹੋਇਆ, 750 ਤੋਂ ਉੱਪਰ ਆਪਾਂ ਕਹਿ ਦਈਏ ਗੱਲ। ਤੇ ਉਸ ਤੋਂ ਬਾਅਦ ਜੇ ਕਾਰਡ ਬਣਿਆਗਾ, ਇਹ ਕਾਰਡ ਦੀ ਮੈਂ ਇਹ ਚੀਜ਼ ਕਿਹਾ ਸੀ ਕਿਸਾਨ ਜਥੇਬੰਦੀਆਂ ਨੂੰ ਵੀ ਇਹਦੀ ਵੈਲਿਊ ਵੀ ਤਾਂ ਹੋਣੀ ਚਾਹੀਦੀ ਆ। ਹੁਣ ਜਾ ਕੇ ਆਪਾਂ ਟੋਲ ਤੇ ਦਿਖਾ ਦਈਏ ਵੀ ਆ ਕਿਸਾਨ ਯੂਨੀਅਨ ਦਾ ਕਾਰਡ ਆ, ਉਹ ਕਹਿੰਦੇ ਨਹੀਂ ਜੀ ਇਹ ਤਾਂ ਚੱਲਣਾ ਨਹੀਂ। ਤੇ ਉਹੀ ਗੱਲ
ਪਰ ਕੰਟਰੋਵਰਸੀ ਕਰਨੀ ਤਾਂ ਜ਼ਰੂਰੀ ਨਹੀਂ ਸੀ ਨਾ ਉਸ ਕਾਰਡ ਤੇ ਲੈ ਕੇ। ਜੇ ਉਸ ਕਾਰਡ ਦਾ ਕੋਈ ਮਸਲਾ ਸੀ, ਜਿਹੜੀ ਯੂਨੀਅਨ ਦਾ ਕਾਰਡ ਸੀ, ਉਸ ਆਗੂਆਂ ਨਾਲ ਉਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾ ਸਕਦੀ ਹੈ। ਜਿਹੜਾ ਮਸਲਾ ਕੰਟਰੋਵਰਸੀ ਦਾ ਕੋਈ ਕੀ ਕੰਟਰੋਵਰਸੀ ਕਿਉਂ ਕਰਦਾ ਹਰ ਮੁੱਦੇ ਤੇ rafftar rai?
ਨਹੀਂ ਉਹ ਸਿਰਫ ਮੈਂ ਇੱਕ ਵੀਡੀਓ ਬਣਾ ਕੇ ਦਿਖਾਈ ਸੀ ਕਿ ਇਹ ਟੋਲ ਪਲਾਜ਼ੇ ਦੇ ਉੱਪਰ ਤੁਸੀਂ ਦੇਖੋ, ਹੁਣ ਤੁਸੀਂ ਕੰਟਰੋਵਰਸੀ ਕਹਿੰਦੇ ਹੋ, ਜੇ ਮੈਂ ਉਹ ਵੀਡੀਓ ਨਾ ਬਣਾਈ ਹੁੰਦੀ ਕੀ ਅਗਲੇ ਦਿਨ ਉਹ ਟੋਲ ਪਲਾਜ਼ੇ ਤੇ ਜਾ ਕੇ ਧਰਨਾ ਲੱਗਦਾ?
ਹੂੰ ਹੂੰ
ਉਹ ਟੋਲ ਪਲਾਜ਼ੇ ਤੇ ਅਗਲੇ ਦਿਨ ਹੀ ਕਿਸਾਨ ਜਥੇਬੰਦੀਆਂ ਨੇ ਜਾ ਕੇ ਧਰਨਾ ਲਾਇਆ ਉਸ ਘਟਨਾ ਤੋਂ ਬਾਅਦ।
ਹੂੰ।
ਤੇ ਅੱਜ ਤੁਸੀਂ ਜਾਓ ਉਹ ਟੋਲ ਤੇ, ਤੁਸੀਂ ਕਾਰਡ ਦਿਖਾਓ, ਅੱਜ ਤੁਹਾਡਾ ਕਾਰਡ ਚੱਲਦਾ। ਕਿਉਂਕਿ ਗੱਲ ਹਾਂ ਬਾਈ ਦੂਸਰੇ ਦਿਨ ਹੀ ਉੱਥੇ ਕਿਸਾਨ ਜਥੇਬੰਦੀਆਂ ਪਹੁੰਚੀਆਂ।
ਅੱਛਾ, ਅੱਜ ਕਾਰਡ ਚੱਲਦਾ।
ਮੇਰੀ ਉਹ ਜਦੋਂ ਵੀਡੀਓ ਵਾਇਰਲ ਹੋਈ, ਦੂਸਰੇ ਦਿਨ ਹੀ ਪਹੁੰਚੀਆਂ, ਜਾ ਕੇ ਉਹਨਾਂ ਨੇ ਉੱਥੋਂ ਦੇ ਮੈਨੇਜਰ ਨਾਲ ਗੱਲ ਕੀਤੀ, ਟੋਲ ਵਾਲਿਆਂ ਨਾਲ ਗੱਲ ਕੀਤੀ ਵੀ ਹਾਂ ਭਾਈ ਤੁਸੀਂ ਸਾਡੇ ਕਿਸਾਨਾਂ ਨੂੰ ਖੱਜਲ ਕਿਉਂ ਕਰਦੇ ਹੋ, ਵੀ ਜਿਹੜਾ ਬੰਦਾ ਸਾਡਾ ਕਾਰਡ ਦਿਖਾਉਂਦਾ ਉਹਨੂੰ ਤੁਸੀਂ ਐਂ ਖੱਜਲ ਕਰਦੇ ਹੋ। ਉਸ ਤੋਂ ਬਾਅਦ ਅੱਜ ਤੁਸੀਂ ਜਾਓ ਉਹ ਟੋਲ ਤੇ ਕਾਰਡ ਦਿਖਾਓ, ਤੁਹਾਡਾ ਉਹ ਕਾਰਡ ਦੇਖ ਕੇ ਤੁਹਾਨੂੰ ਲੰਘਾਉਂਦੇ ਆ।
ਲੰਘਾਉਂਦੇ ਆ। ਅੱਛਾ, ਆਹ 2 ਦਿਨ ਪਹਿਲਾਂ ਦੀ ਘਟਨਾ ਇੱਕ, ਜਦੋਂ ਸ਼ੰਭੂ ਬੈਰੀਅਰ ਤੇ ਜਾਂਦੇ ਹੋ, ਸਟੇਜ ਤੋਂ ਉਤਾਰ ਦਿੱਤਾ ਜਾਂਦਾ, Rafftar Rai ਬੋਲਣ ਲੱਗਦਾ, ਸਟੇਜ ਤੋਂ ਉਤਾਰ ਦਿੱਤਾ ਜਾਂਦਾ, ਘਟਨਾ ਕੀ ਆ ਉਹ?
ਘਟਨਾ ਦੇਖੋ ਜੀ, ਮੈਂ ਤਾਂ ਇਹ ਗੱਲ ਕਹਿਣਾ ਵੀ ਜੇ ਅੱਜ ਮੈਨੂੰ 100 ਬੰਦਾ ਪਸੰਦ ਕਰਦਾ, 100 ਚੋਂ ਹੁਣ 10 ਜਿਨ੍ਹਾਂ ਨੂੰ ਮੈਂ ਨਹੀਂ ਚੰਗਾ ਲੱਗਦਾ ਹੋਊਗਾ, ਹੋ ਸਕਦਾ ਹੈਗਾ, ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ ਹੂੰ
ਉਸ ਦਿਨ ਚਲੋ 4-5 ਬੰਦਿਆਂ ਨੇ ਆਪਣਾ ਵਿਰੋਧ ਕੀਤਾ, ਪਿੱਛੋਂ ਰੌਲਾ ਪਾਇਆ ਵੀ ਅਸੀਂ ਰਫਤਾਰ ਨੂੰ ਸਟੇਜ ਤੇ ਨਹੀਂ ਬੋਲਣ ਦੇਣਾ, ਠੀਕ ਹੈ।
ਹੂੰ
Bhana Sidhu ਮੇਰੇ ਕੋਲ ਖੜਾ ਸੀਗਾ, ਉਹਨਾਂ ਨੇ ਮੇਰੇ ਕੰਨ 'ਚ ਕਿਹਾ ਵੀ ਰਫਤਾਰ ਵੀ ਉਹ ਵਿਰੋਧ ਕਰਦੇ ਆ ਚਾਰ ਕੁ ਬੰਦੇ, ਚੱਲ ਕੋਈ ਨਹੀਂ ਵੀ ਤੂੰ ਫਤਿਹ ਬੁਲਾ ਦੇ, ਠੀਕ ਹੈ।
ਹੂੰ।
ਬਾਕੀ ਆਪਾਂ ਨੂੰ ਬਈ ਸਟੇਜਾਂ ਦੀ ਵੀ ਭੁੱਖ ਨਹੀਂ ਹੈਗੀ। ਮੈਂ ਤਾਂ ਇਹ ਗੱਲ ਕਹਿਣਾ, ਦੇਖੋ
ਵਿਰੋਧ ਪਤਾ ਤੁਹਾਨੂੰ ਕਿਉਂ ਹੋਇਆ ਤੁਹਾਡਾ ਵਿਰੋਧ?
ਹਾਂਜੀ
ਕਦੇ ਜਾਣਨ ਦੀ ਕੋਸ਼ਿਸ਼ ਕੀਤੀ ਆ? ਹੋ ਸਕਦਾ ਤਾਂ ਜਿਹੜੀਆਂ ਤੱਤੀਆਂ ਗੱਲਾਂ ਫੇਸਬੁੱਕ ਤੇ ਕਰਦੇ ਹੋ, ਭੜਕਾਊ ਕਹਿੰਦੇ ਭਾਸ਼ਣ ਦਿੰਦਾ Rafftar Rai, ਹਰ ਬੰਦੇ ਨਾਲ ਹਰ ਮਸਲੇ 'ਚ Rafftar Rai ਲੋਕ ਕਹਿੰਦੇ ਟੰਗ ਅੜਾਉਂਦਾ, ਇੱਥੇ ਤੱਕ ਸ਼ਬਦ ਵਰਤਦੇ ਆ, ਕਿਤੇ ਉਹ ਟੰਗ ਅੜਾਉਣ ਕਰਕੇ ਤਾਂ ਨਹੀਂ ਵਿਰੋਧ ਹੋ ਰਿਹਾ ਤੁਹਾਡਾ?
ਹੂੰ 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 ਮੈਂ ਤਾਂ ਇੱਕ ਗੱਲ ਕਹਿਣਾ, ਜੇ ਕਿਸੇ ਨੇ ਮੇਰਾ ਵਿਰੋਧ ਕੀਤਾ ਕਿਸੇ ਗੱਲ ਨੂੰ ਲੈ ਕੇ ਕੀਤਾ ਹੋਊਗਾ, ਸਵਾਲ ਕਰ ਲੈਣ ਮੈਨੂੰ।
ਹੂੰ ਹੂੰ
ਗੱਲ ਤਾਂ ਸਵਾਲ ਦੀ ਆ। ਹਾਤ ਹੂਤ ਕਰਕੇ ਸਟੇਜ ਤੋਂ ਲਾਤਾ, ਵੀਡੀਓ ਬਣਾ ਕੇ ਮੇਰੀ ਵਾਇਰਲ ਕਰਤੀ ਜੀ, Rafftar Rai ਦੀ ਅਸੀਂ ਬੇਇੱਜ਼ਤੀ ਕਰਤੀ, Rafftar Rai ਨੂੰ ਸਟੇਜ ਤੋਂ ਉਤਾਰਤਾ।
ਹੂੰ ਹੂੰ
ਤੁਸੀਂ ਮੈਨੂੰ ਆਪ ਦੱਸੋ ਇਹ ਕਿੰਨੀ ਕੁ ਸਿਆਣੀ ਗੱਲ ਆ।
ਹੂੰ
ਜੇ Rafftar Rai ਸਵਾਲਾਂ ਤੋਂ ਭੱਜੂਗਾ ਫੇਰ ਤੁਸੀਂ ਕਿਹੋ।
ਹੂੰ। ਜੇ ਸਿਆਣੀ ਗੱਲ ਨਹੀਂ ਇਹ ਵੀਡੀਓ ਬਣਾਉਣਾ ਜਾਂ ਕੁਝ ਹੋਰ, ਤੁਸੀਂ ਵੀ ਤਾਂ ਵੀਡੀਓ ਵੀਡੀਓ ਖੇਡਦੇ ਹੋਗੇ, ਕਦੇ ਰੋਮੀ ਨਾਲ, ਕਦੇ ਬੂਟੇ ਨਾਲ, ਤੁਸੀਂ ਵੀ ਤਾਂ ਹਰ ਮਸਲੇ ਤੇ ਵੀਡੀਓ ਵੀਡੀਓ ਖੇਡਦੇ ਹੋ।
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਤੁਸੀਂ ਹੁਣ ਸੋਸ਼ਲ ਮੀਡੀਆ ਦੇ ਉੱਪਰ ਤੁਹਾਡਾ ਚਿਹਰਾ ਹੈਗਾ, ਤੁਹਾਨੂੰ ਕੋਈ ਮਾੜਾ ਬੋਲੇ, ਕੋਈ ਗਾਲਾਂ ਕੱਢੇ, ਠੀਕ ਹੈ, ਆਪਾਂ ਅੱਜ ਤੱਕ ਤੁਸੀਂ ਮੇਰੀ ਵੀਡੀਓ ਦਿਖਾ ਦਿਓ ਆਪਾਂ ਸ਼ੁਰੂਆਤ ਕੀਤੀ ਹੋਵੇ, ਠੀਕ ਹੈ।
ਹੂੰ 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 ਹੂੰ
ਪਹਿਲਾਂ ਤੁਸੀਂ ਜਿੰਨੇ ਵੀ ਆ ਦੋ ਬੰਦਿਆਂ ਦੇ ਨਾਮ ਲਏ ਆ, ਹੁਣ ਤਾਂ ਮੈਂ ਨਾਮ ਵੀ ਲੈਣੇ ਪਸੰਦ ਨਹੀਂ ਕਰਦਾ।
ਹੂੰ
ਮੈਂ ਇਹ ਚੀਜ਼ਾਂ ਜਿਹੜੀਆਂ ਮੈਂ ਛੱਡਤੀਆਂ, ਕਿਉਂਕਿ ਮੈਨੂੰ ਪਹਿਲਾਂ ਵੀ ਬਥੇਰੇ ਬੰਦਿਆਂ ਨੇ ਕਿਹਾ ਵੀ ਰਫਤਾਰ ਇਗਨੋਰ ਕਰਨਾ ਸਿੱਖ, ਇਗਨੋਰ ਕਰਨਾ ਸਿੱਖ, ਨਜ਼ਰਅੰਦਾਜ਼ ਕਰਨਾ ਸਿੱਖ।
ਹੂੰ ਹੂੰ
ਗੱਲ ਕੀ ਆ ਬਾਈ, ਜਦੋਂ ਕੋਈ ਬੰਦਾ ਮਾੜਾ ਬੋਲਦਾ ਨਾ, ਜੇ ਆਪਾਂ ਸੱਚੇ ਆ ਸਾਰੀ ਰਾਤ ਨੀਂਦ ਨਹੀਂ ਆਉਂਦੀ ਵੀ ਬੰਦਾ ਬੋਲ ਕਿਵੇਂ ਗਿਆ।
ਹੂੰ।
ਹਾਂ ਜੇ ਝੂਠੇ ਹੋਈਏ ਆਪਾਂ ਇਗਨੋਰ ਕਰ ਦਾਂਗੇ। ਹੁਣ ਮੈਨੂੰ ਗੱਲ ਆਏ ਆ, ਮੈਨੂੰ ਆਪ ਨੂੰ ਇਹ ਚੀਜ਼ ਫੀਲ ਹੋਈ ਵੀ ਨਹੀਂ ਯਾਰ, ਵੀ ਦੁਨੀਆ ਜੇ ਪਿਆਰ ਕਰਦੀ ਆ, ਮਾੜਾ ਬੋਲਣ ਵਾਲੇ ਵੀ ਹੈਗੇ ਆ, ਕੋਈ ਗੱਲ ਨਹੀਂ, ਹੁਣ ਇਹਨਾਂ ਨੂੰ ਇਗਨੋਰ ਕਰੀਏ। ਜੇ ਆਪਾਂ ਇਹਨਾਂ 'ਚ ਹੀ ਉਲਝੇ ਰਹੇ ਫੇਰ ਤਾਂ ਆਪਾਂ ਪੰਜਾਬ ਦੇ ਮੁੱਦਿਆਂ ਤੇ ਕਰ ਲਈ ਗੱਲ।
ਚਾਹੁੰਦਾ ਕੀ ਹੈ Rafftar Rai? ਕੀ ਚਾਹੁੰਦਾ? ਹੀਰੋ ਬਣਨਾ ਚਾਹੁੰਦਾ ਕਿ ਦੁਨੀਆ ਜਿੱਤਣੀ ਚਾਹੁੰਦਾ?
ਆਪਾਂ ਨਾ ਕੋਈ ਹੀਰੋਗਿਰੀ ਕਰਨੀ ਆ ਬਾਈ, ਆਪਾਂ ਸਿਰਫ ਤੇ ਸਿਰਫ ਮੈਂ ਅੱਜ ਤੱਕ ਜੇ ਗੱਲ ਕੀਤੀ ਆ, ਮੈਂ ਪੰਜਾਬ ਦੀ ਗੱਲ ਕੀਤੀ ਆ।
ਹੂੰ
MSP ਦੀ ਆਪਾਂ ਗੱਲ ਕਰ ਲਈਏ, ਤੁਸੀਂ ਕਿਸਾਨ ਜਥੇਬੰਦੀਆਂ ਦੀ ਗੱਲ ਕੀਤੀ ਆ, MSP ਦੇ ਲਈ ਹੁਣ ਆਪਣਾ ਮੋਰਚਾ ਲੱਗਿਆ ਹੋਇਆਗਾ, ਆਪਾਂ ਡਟ ਕੇ ਨਾਲ ਖੜ੍ਹੇ ਆ, ਕਿਉਂਕਿ ਬਾਈ ਮੈਂ ਵੀ ਜ਼ਿਮੀਂਦਾਰਾਂ ਦਾ ਮੁੰਡਾ, ਕਿਸਾਨ ਦਾ ਮੁੰਡਾ ਮੈਂ।
ਹਰ ਗੱਲ ਤੇ ਤੁਸੀਂ ਏਦਾਂ ਉਂਗਲ ਦਿਖਾ ਕੇ ਫੇਸਬੁੱਕ ਤੇ ਗੱਲ ਕਰਦੇ ਹੋ। ਜਦੋਂ ਏਦਾਂ ਉਂਗਲ ਦਿਖਾਉਂਦੇ ਹੋ, ਭਾਵੁਕ ਜੀਆਂ ਕੁਝ ਗੱਲਾਂ, ਚੰਦ ਗੱਲਾਂ ਕਹਿੰਦੇ ਹੋ, ਉਹ ਜਿਹੜੇ ਭਾਵੁਕ ਨਾਅਰੇ, ਜਜ਼ਬਾਤੀ ਡਾਇਲੌਗ, ਲੋਕਾਂ ਨੂੰ ਝੰਜੋੜਨਾ ਜਜ਼ਬਾਤਾਂ ਨੂੰ ਲੋਕਾਂ ਦਿਆਂ ਨੂੰ, ਉਹ ਕਿੰਨਾ ਕੁ ਸਹੀ ਹੈ ਰਫਤਾਰ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਜੋ ਵੀ ਮੈਂ ਗੱਲ ਕਹਿਣਾ ਜਾਂ ਸੋਸ਼ਲ ਮੀਡੀਆ ਤੇ ਕਰਦਾ, ਠੀਕ ਹੈ, ਉਹ ਮੈਂ ਜਿੰਨੀਆਂ ਵੀ ਗੱਲਾਂ ਅੱਜ ਤੱਕ ਕੀਤੀਆਂ ਮੈਂ ਦਿਲੋਂ ਕੀਤੀਆਂ ਬਾਈ, ਠੀਕ ਹੈ।
ਹੂੰ ਹੂੰ
ਜੇ ਆਪਾਂ ਕਹਿ ਦਈਏ ਗੱਲ ਵੀ ਦੋ ਬੰਦਿਆਂ ਨਾਲ ਮੈਂ ਲੜਿਆ ਸੋਸ਼ਲ ਮੀਡੀਆ ਤੇ, ਠੀਕ ਹੈ, ਮੈਂ ਆਪ ਮੰਨਦਾ ਬਾਈ, ਹਜੇ ਮੈਂ ਆਏ ਨਹੀਂ ਕਹਿੰਦਾ ਮੈਂ ਇੰਨਾ ਸਿਆਣਾ ਹੋ ਗਿਆ, ਮੈਨੂੰ ਦੁਨੀਆਂਦਾਰੀ ਦਾ ਪਤਾ, ਮੈਨੂੰ ਤਾਂ ਯਾਰ ਬੰਦੇ ਦਾ ਨਹੀਂ ਪਤਾ ਵੀ ਸਾਹਮਣੇ ਵਾਲਾ ਬੰਦਾ ਮੇਰੇ ਲਈ ਦਿਲ 'ਚ ਕੀ ਲਈ ਫਿਰਦਾ।
ਹੂੰ ਹੂੰ
ਇਹ ਮੈਂ ਮੰਨਦਾ ਮੇਰੇ 'ਚ ਕਮੀ ਸੀ, ਠੀਕ ਹੈ, ਤੇ ਅੱਗੇ ਤੋਂ ਮੈਂ ਇਹੋ ਜਿਹੇ ਬੰਦਿਆਂ ਨਾਲ ਉਲਝਣਾ ਬੰਦ ਕਰਤਾ।
ਹੂੰ
ਮੈਂ ਮੰਨਦਾ ਵੀ ਮੇਥੋਂ ਇਹ ਗਲਤੀ ਹੋਈ ਆ ਵੀ ਮੈਂ ਉਹ ਬੰਦਿਆਂ ਨਾਲ ਉਲਝਿਆ, ਕਿਉਂਕਿ ਉਹਨਾਂ ਦਾ ਤਾਂ ਕੰਮ ਆ ਬਾਈ ਹਰੇਕ ਬੰਦੇ ਨੂੰ ਮਾੜਾ ਕਹਿਣਾ, ਠੀਕ ਹੈ।
ਹੂੰ ਉਹ ਕਹਿੰਦੇ ਤੁਹਾਡਾ ਕੰਮ ਆ ਹਰ ਇੱਕ ਬੰਦੇ ਨੂੰ ਮਾੜਾ ਕਹਿਣਾ।
ਉਹ ਤਾਂ ਕਹਿ ਸਕਦੇ ਆ ਨਾ ਜੇ ਆਪਾਂ ਪਹਿਲਾਂ ਕਿਸੇ ਨੂੰ ਬੋਲੇ ਹੋਈਏ ਬਾਈ, ਠੀਕ ਹੈ, ਜੇ ਆਪਾਂ ਪਹਿਲਾਂ ਕਿਸੇ ਨੂੰ ਬੋਲੇ ਹੋਈਏ ਉਹ ਤਾਂ ਕਹਿਣ, ਠੀਕ ਹੈ।
ਹੂੰ ਹੂੰ ਹੂੰ
ਤੇ ਜਿਹੜੇ ਬੰਦਿਆਂ ਨੂੰ ਮੈਂ ਮਾੜਾ ਬੋਲਿਆ ਉਹਦੇ ਪਿੱਛੇ ਇੱਕ ਕਾਰਨ ਹੁੰਦਾ ਬਾਈ।
ਹੂੰ
ਹੁਣ ਪਹਿਲਾਂ ਵਾਲਾ ਬੰਦਾ ਸੀਗਾ, ਮੈਂ ਹੁਣ ਨਾਂ ਲੈਣਾ ਇਹਨਾਂ ਦੇ ਪਸੰਦ ਨਹੀਂ ਕਰਦਾ।
ਹੂੰ ਹੂੰ
ਉਹ ਬੰਦੇ ਦਾ ਕੰਮ ਕੀ ਸੀ? ਉਹਨੇ ਸਿੱਖ ਧਰਮ ਨੂੰ ਭੰਡਿਆ, Deep Sidhu ਨੂੰ ਭੰਡਿਆ, ਤੇ ਜਿਹੜਾ ਬੰਦਾ ਪੰਜਾਬ ਦੀ ਖਾਤਰ ਬੋਲਦਾ ਸਿਰਫ ਤੇ ਸਿਰਫ ਉਹਦਾ ਕੰਮ ਸੀ ਉਹਨੂੰ ਭੰਡਣਾ।
ਹੂੰ ਹੂੰ
ਹਾਂ, ਤੇ ਜਦੋਂ ਉਹਨੇ ਮੇਰਾ ਨਾਂ ਲਿਆ, ਇੱਕ ਵੀਡੀਓ ਪਾਤੀ, ਦੂਜੀ ਪਾਤੀ, ਮੈਂ ਜਵਾਬ ਦੇਤਾ, ਉਧਰੋਂ ਫਿਰ ਉਹਨੇ ਜਵਾਬ ਦੇਤਾ, ਬਸ ਉਹ ਚੀਜ਼ ਚੱਲੀ।
ਉਹਨੂੰ ਬਣਦਾ ਉਹ।
ਉਸ ਤੋਂ ਬਾਅਦ ਚਲੋ ਥਾਣੇ 'ਚ
ਦੌਰ ਸ਼ੁਰੂ ਹੋ ਗਿਆ ਵੀਡੀਓਆਂ ਦਾ।
ਦੌਰ ਸ਼ੁਰੂ ਹੋਇਆ, ਉਹ ਵੀਡੀਓ ਹੀ ਪਾਉਣ ਲੱਗ ਗਿਆ ਮੇਰੇ।
ਹੂੰ
ਪਰ ਬਾਈ ਇੱਕ ਗੱਲ ਦਾ ਮੈਨੂੰ ਅਫਸੋਸ ਵੀ ਆ ਵੀ ਉਹ ਬੰਦੇ ਨੂੰ ਕੋਈ ਜਾਣਦਾ ਨਹੀਂ ਸੀ, ਅੱਜ ਉਹਦੀ ਹਰੇਕ ਚੈਨਲ ਉਹਦੀ ਵੀਡੀਓ ਚਲਾਉਂਦਾ, ਭਾਵੇਂ ਉਹ ਬੰਦਾ ਗੰਦ ਬਕਦਾ ਪੰਜਾਬ ਦੇ ਲਈ, ਪਰ ਉਹਨੂੰ ਚਲਾਉਣ ਤਾਂ ਲੱਗੇ ਨਾ ਚੈਨਲ ਵਾਲੇ।
ਹੂੰ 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 ਹੂੰ
ਹੁਣ ਉਹ ਬੰਦਾ ਪਹਿਲਾਂ ਨਾਲੋਂ ਹੋਰ ਹੁਣ ਉੱਤੇ ਚੜ੍ਹ ਚੜ੍ਹ ਕੇ ਬੋਲਦਾ ਪੰਜਾਬ ਦੇ ਖਿਲਾਫ।
ਸ਼ਾਗਿਰਦ ਲੋਕ ਤਾਂ ਜਿਹੜੇ ਸ਼ਾਗਿਰਦ ਲੋਕ ਨੇ, ਜਿਹੜੇ ਸਮਝਦਾਰ ਲੋਕ ਨੇ, ਉਹ ਤਾਂ ਕਹਿੰਦੇ ਇਹਨਾਂ ਗੱਲਾਂ ਤੋਂ ਕਿਨਾਰਾ ਕਰਨਾ ਚਾਹੀਦਾ।
ਹਾਂਜੀ
ਜਿਹੜੀ ਉਮਰ Rafftar Rai ਦੀ, ਜਿਸ ਉਮਰ ਦੇ ਵਿੱਚ Rafftar Rai ਨੇ ਸੋਸ਼ਲ ਮੀਡੀਆ ਤੇ ਆਪਣੀ ਸ਼ੁਰੂਆਤ ਕੀਤੀ, ਦਾੜ੍ਹੀ ਤੁਹਾਡੇ ਆਈ ਨਹੀਂ ਸੀ ਉਸ ਉਮਰ 'ਚ।
ਹਾਂਜੀ ਹਾਂਜੀ।
ਉਸ ਉਮਰ ਦੇ ਵਿੱਚ ਬੰਦਾ ਆਪਦੇ ਭਵਿੱਖ ਬੰਨੀ ਨੂੰ, ਫਿਊਚਰ ਕੰਨੀ ਨੂੰ, ਰੁਜ਼ਗਾਰ ਕੰਨੀ ਨੂੰ ਤੁਰਦਾ, ਤੇ ਤੁਸੀਂ ਉਲਟਾ ਮਸਲੇ ਲੈ ਕੇ ਲੋਕਾਂ ਦੇ ਉਦੋਂ ਵੀਡੀਓ ਪਾਉਣੀਆਂ ਸ਼ੁਰੂ ਹੋਈਆਂ ਕਿ ਮੇਰੀ ਗੱਡੀ ਭੰਨਤੀ, ਹਮਲਾ ਹੋ ਗਿਆ। ਉਹਨਾਂ ਉਮਰਾਂ ਦੇ ਵਿੱਚ, ਉਹਨਾਂ ਹਾਲਾਤਾਂ ਦੇ ਵਿੱਚ, ਉਸ ਉਮਰ 'ਚ ਲੱਗਦਾ ਤੁਹਾਨੂੰ ਕਿ ਬਿਨਾਂ ਵਜ੍ਹਾ ਕੋਈ ਤੁਹਾਡੀਆਂ ਗੱਡੀਆਂ ਭੰਨੇਗਾ, ਹਮਲਾ ਕਰੇਗਾ ਤੁਹਾਡੇ ਤੇ?
ਹੁਣ ਤੁਸੀਂ ਮੈਨੂੰ ਐਂ ਦੱਸੋ, ਲੱਗਦਾ ਤਾਂ ਇਹ ਵੀ ਨਹੀਂ ਵੀ ਬਿਨਾਂ ਵਜ੍ਹਾ ਕੋਈ ਵਿਰੋਧ ਕਰੂਗਾ।
ਹੂੰ
ਮੇਰੇ ਕੋਲ ਹਜੇ ਵੀ ਪਈਆਂ ਨੇ ਰਿਕਾਰਡਿੰਗਾਂ ਪਈਆਂ ਨੇ। ਰਿਕਾਰਡਿੰਗਾਂ ਛੱਡੋ, ਹੁਣ ਤਾਂ ਚੈਨਲਾਂ ਤੇ ਆ ਗਿਆ ਕਿਵੇਂ ਬੰਦਿਆਂ ਨੇ ਕਿਹਾ ਸਟੇਜ ਤੋਂ ਉਤਾਰੋ ਥੱਲੇ, ਸਟੇਜ ਤੋਂ ਉਤਾਰੋ। ਮੈਨੂੰ ਐਂ ਦੱਸੋ, ਚੱਲ ਤੱਤਾ ਬੋਲਦਾ ਜਾਂ ਕੁਛ।
ਉਹ ਕਹਿ ਸਕਦੇ ਨੇ ਉਹ, ਉਹਨਾਂ ਨੂੰ ਵੀ ਅਧਿਕਾਰ ਹੈ ਕਹਿਣ ਦਾ ਕਿ ਅਸੀਂ Rafftar Rai ਨੂੰ ਪਸੰਦ ਨਹੀਂ ਕਰਦੇ।
ਹਾਂ, ਉਹੀ ਤਾਂ ਗੱਲ ਆ।
ਹੂੰ
ਦੇਖੋ, ਸਵਾਲ ਉਹਨਾਂ ਦੇ ਆ, ਉਹਨਾਂ ਨੇ ਕਿਉਂ ਸਟੇਜ ਤੋਂ ਥੱਲੇ ਉਤਾਰਿਆ, ਮੈਨੂੰ ਸਵਾਲ ਕਰ ਲੈਂਦੇ।
ਹੂੰ ਹੂੰ
ਜੇ ਮੈਂ ਸਵਾਲਾਂ ਤੋਂ ਭੱਜਦਾ ਫਿਰ ਤਾਂ ਉਹ ਕਹਿੰਦੇ ਚੰਗੇ ਲੱਗਦੇ। ਇਹ ਇਕੱਲਾ ਮੇਰੇ ਨਾਲ ਨਹੀਂ ਹੋਇਆ ਵੀ Rafftar Rai ਨੂੰ ਸਟੇਜ ਤੋਂ ਉਤਾਰਿਆ, ਪਹਿਲਾਂ ਬਥੇਰੇ ਬੰਦਿਆਂ ਨੂੰ ਉਤਾਰਿਆ ਗਿਆ, ਮੂਸੇਵਾਲ ਨੂੰ ਸਟੇਜ ਤੋਂ ਉਤਾਰਿਆ, Deep Sidhu.
ਹੂੰ
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਉਹ ਤਾਂ ਉਹਨਾਂ ਨੇ ਚਲੋ ਚੈਨਲ ਵਾਲਿਆਂ ਨੇ ਤੁਹਾਨੂੰ ਪਤਾ ਕੀ ਲਿਖ ਲਿਖ ਚਲਾਇਆ, ਜਾਂ ਉਹਨਾਂ ਮੁੰਡਿਆਂ ਨੇ ਜਿਨ੍ਹਾਂ ਨੇ ਵੀਡੀਓ ਬਣਾਈ ਉੱਥੇ ਸਟੇਜ ਤੋਂ ਮੈਨੂੰ ਉਤਾਰ ਕੇ ਵੀ Rafftar Rai ਨਾਲ ਮਾੜੀ ਕੀਤੀ, Rafftar Rai ਨੂੰ ਜਲੀਲ ਕੀਤਾ, ਬੇਇੱਜ਼ਤੀ ਕੀਤੀ।
ਹੂੰ ਹੂੰ
ਚਲੋ ਮੈਂ ਤਾਂ ਸਟੇਜ ਤੋਂ ਉਤਾਰਿਆ, Deep Sidhu ਨੂੰ ਤਾਂ ਇਹੋ ਜਿਹੇ ਬੰਦਿਆਂ ਨੇ ਪਲਟੀਨਾ ਦੇ ਕੇ ਭਜਾਤਾ ਸੀ, ਪਿੱਛੇ ਪਏ ਸੀ ਹਾਥ ਹੂਥ ਕਰਦੇ।
ਹੂੰ Deep Sidhu ਨੂੰ ਤੁਸੀਂ ਪਲਟੀਨੇ ਦੀ ਗੱਲ ਕਰਦੇ ਹੋ।
ਮੈਂ ਮੰਨਦਾ, ਮੈਂ ਇੱਕ ਗੱਲ ਹੋਰ ਮੰਨਦਾ ਤੁਹਾਡੀ, ਮੇਰੇ ਕੋਈ ਧੌਣ ਚ ਕੀਲਾ ਨਹੀਂ ਹੈ ਵੀ ਮੈਂ ਆਪਦੀ ਗਲਤੀ ਨਹੀਂ ਮੰਨਦਾ, ਮੇਰੀ ਗਲਤੀ ਮੈਂ ਮੰਨਦਾ ਵੀ ਦੋ ਤਿੰਨ ਬੰਦਿਆਂ ਨਾਲ ਮੈਂ ਪੇਚੇ ਪਾ ਕੇ ਹਨਾ ਵੀ ਉਹਨਾਂ ਨੂੰ ਉਹ ਕਰਤਾ, ਕਿਉਂਕਿ ਹੁਣ ਪਹਿਲਾਂ ਜਿਹੜੇ ਬੰਦੇ ਨਾਲ ਉਹ ਹੋਇਆ ਸੀ ਵੀਡੀਓ ਵਾਲਾ ਮਸਲਾ, ਠੀਕ ਹੈ, ਉਹ ਚੀਜ਼ ਨੂੰ ਲੈ ਕੇ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਚੀਜ਼ ਗਈ ਆ ਵੀ ਰਫਤਾਰ ਵੀ ਫੁਕਰਾ ਗਾ, ਰਫਤਾਰ ਪਤਾ ਨਹੀਂ ਕੰਟਰੋਵਰਸੀ ਜਾਣ ਕੇ ਕਰਦਾ।
ਹੂੰ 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 ਹੂੰ
ਪਰ ਲੋਕਾਂ ਨੇ ਇਹ ਚੀਜ਼ ਨਹੀਂ ਸਮਝੀ ਵੀ ਜੇ ਕੋਈ ਤੁਹਾਨੂੰ ਗਾਲ ਕੱਢੂਗਾ ਜਾਂ ਕੁਛ ਹੋਰ ਕਰੂਗਾ ਵੀ ਤੁਸੀਂ ਚੁੱਪ ਕਰਕੇ ਬਹਿ ਜਾਓਗੇ। ਮੈਨੂੰ ਤੁਸੀਂ ਐਂ ਦੱਸੋ, ਨਹੀਂ ਬੈਠ ਬਾਈ, ਕੋਈ ਬੰਦਾ ਨਹੀਂ ਬੈਠ ਸਕਦਾ।
ਹੂੰ
ਚੱਲ ਮੈਂ ਮੰਨ ਲੈਣਾ ਮੈਨੂੰ ਇਹ ਚੀਜ਼ ਸੋਸ਼ਲ ਮੀਡੀਆ ਤੇ ਵੀਡੀਓ ਨਹੀਂ ਪਾਉਣੀ ਚਾਹੀਦੀ ਸੀ।
ਹੂੰ
ਲੈ ਐਦੂ ਬਾਅਦ ਮੈਨੂੰ ਦੱਸ ਦਿਓ ਹੋਰ ਕੀ ਵਜ੍ਹਾ ਰਹਿ ਗਈ ਮੇਰਾ ਵਿਰੋਧ ਕਰਨ ਦੀ ਜਾਂ ਮੈਨੂੰ ਮਾੜਾ ਕਹਿਣ ਦੀ। ਲੈ ਹੁਣ ਮੈਨੂੰ ਦੱਸ ਦਿਓ
ਹੂੰ Bhana Sidhu ਉਹਨਾਂ ਨਾਲ ਰਹਿੰਦੇ ਹੋ ਤੁਸੀਂ, Bhana Sidhu lakhasidhana ਨਾਲ ਰਹਿੰਦੇ ਹੋ ਤੁਸੀਂ। Bhana Sidhu ਦੇ ਹੱਕ ਦੇ ਵਿੱਚ ਕਿੱਡਾ ਵੱਡਾ ਇਕੱਠ ਹੋਇਆ, ਤੁਸੀਂ ਵੀ ਉੱਥੇ ਗਏ, ਹੋਰ ਬਹੁਤ ਲੋਕ ਗਏ ਉੱਥੇ। Bhana Sidhu ਨਾਲ ਕਹਿੰਦੇ Bhana Sidhu ਕੰਮ ਬਹੁਤ ਵਧੀਆ ਕਰਦਾ। ਜਿਹੜੇ ਲੋਕ Bhana Sidhu ਦਾ ਵਿਰੋਧ ਕਰਦੇ ਉਹ ਸਿਰਫ ਇਸ ਕਰਕੇ ਕਰਦੇ ਆ, ਕਹਿੰਦੇ ਤਰੀਕਾ ਸਹੀ ਨਹੀਂ, ਬੋਲਬਾਣੀ ਸਹੀ ਨਹੀਂ। ਇਹੀ ਬੋਲਬਾਣੀ ਤੁਹਾਡੀ ਕਹਿੰਦੇ ਨੇ, ਕਹਿੰਦੇ ਸਹੀ ਨਹੀਂ ਹੈਗੀ।
ਬਾਈ, ਇਹ ਤਾਂ ਗਾਲ ਤਾਂ ਨਹੀਂ ਕੱਢੀ ਕਿਸੇ ਨੂੰ,
ਹੂੰ
ਜਾਂ ਦੋ ਬੰਦੇ ਸੀਗੇ ਉਹਨਾਂ ਨਾਲ ਰੌਲਾ ਹੋਇਆ, ਗੱਲ ਨਿਬੜ ਗਈ, ਠੀਕ ਹੈ, ਉਹਨਾਂ ਨੂੰ ਮਾੜਾ ਬੋਲਤਾ ਆਪਾਂ, ਠੀਕ ਹੈ, ਉਹਨਾਂ ਨੇ ਆਪਾਂ ਨੂੰ ਕਿਹਾ, ਆਪਾਂ ਉਹਨਾਂ ਨੂੰ ਕਹਿਤਾ, ਗੱਲ ਨਿਬੜ ਗਈ ਉੱਥੇ।
ਹੂੰ ਹੂੰ
ਹੋਰ ਮੈਨੂੰ ਇਦੋਂ ਬਾਅਦ ਚ ਹੋਰ ਦੱਸੋ, ਹੋਰ ਤਾਂ ਆਪਾਂ ਸਰਕਾਰਾਂ ਨੂੰ ਹੀ ਬੋਲੇ ਆ, ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਖਿਲਾਫ ਤਾਂ ਫਿਰ ਬਾਈ ਅੰਦਰੋਂ ਗੁੱਸਾ ਤਾਂ ਫਿਰ ਆਉਂਦਾ ਹੀ ਆ।
ਹੂੰ ਭਵਿੱਖ ਕੀ ਦੇਖਦਾ ਰਫਤਾਰ? ਆਪਣਾ ਭਵਿੱਖ ਦੇਖਿਆ ਕਦੇ ਭਵਿੱਖ?
ਨਹੀਂ ਬਾਈ, ਭਵਿੱਖ ਨਹੀਂ ਦੇਖਿਆ।
ਹੂੰ
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਆਏਂ ਨਹੀਂ ਮੇਰਾ ਚੈਨਲ ਕਦੋਂ ਬੰਦ ਹੋ ਜੇ ਹਨਾ, ਜਿਹੜੇ ਲੋਕਾਂ ਨੂੰ ਲੱਗਦਾ ਚਲੋ ਚੈਨਲ ਤੋਂ ਪੈਸੇ ਆਉਂਦੇ ਆ, ਮੈਂ ਝੂਠ ਨਹੀਂ ਮਾਰਦਾ।
ਹੂੰ ਹੂੰ
ਹੁਣ ਤਾਂ ਬਾਈ 5 ਦਿਨ ਹੋ ਗਏ ਮੈਂ ਕੋਈ ਵੀਡੀਓ ਨਹੀਂ ਪਾਈ ਹਨਾ, ਤੁਸੀਂ ਦੇਖ ਸਕਦੇ ਹੋ ਮੇਰੇ ਅਕਾਊਂਟ ਤੇ।
ਹੂੰ
ਚੱਲ YouTube ਤੇ ਤਾਂ ਮਹੀਨੇ ਹੀ ਹੋ ਗਿਆ, ਮਹੀਨੇ ਤੋਂ ਵੱਧ ਹੋ ਗਿਆ, ਵੀਡੀਓ ਨਹੀਂ ਪਾਈ ਮੈਂ ਕੋਈ।
ਮੈਨੂੰ ਦੋਨੇ ਚੈਨਲਾਂ ਤੋਂ, ਮੈਂ ਝੂਠ ਨਹੀਂ ਮਾਰਦਾ, ਮੈਨੂੰ ਪੈਸੇ ਆਉਂਦੇ ਆ ਬਾਈ। ਉਹ ਪੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਿੰਨੇ ਕੁ ਪੈਸੇ ਆਉਂਦੇ ਆ। ਜੇ ਮਹੀਨੇ 'ਚ ਆਪਾਂ 10 ਵੀਡੀਓ ਪਾਵਾਂਗੇ ਕਿੰਨੀ ਕੁ ਕਮਾਈ ਆ, ਉਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਮੇਰੇ ਪਿੰਡ ਤੋਂ ਇੱਥੋਂ ਸ਼ੰਭੂ ਕਿੰਨੀ ਦੂਰ ਆ ਜਾਂ ਅੰਮ੍ਰਿਤਸਰ ਸਾਹਿਬ ਕਿੰਨੀ ਦੂਰ ਆ। ਜਿੱਥੇ ਮੋਰਚਾ ਲੱਗਿਆ ਹੁੰਦਾ ਜਾਂ ਪੰਜਾਬ ਦੀ ਗੱਲ ਹੁੰਦੀ ਆ, ਆਪਾਂ ਪਹੁੰਚਦੇ ਆ, ਠੀਕ ਹੈ। ਜੇ ਬਾਈ ਮੈਂ ਆਪਦੇ ਭਵਿੱਖ ਬੰਨੀ ਵੀ, ਮੈਨੂੰ ਚਲੋ ਘਰ ਦੇ ਵੀ ਕਹਿੰਦੇ ਆ, ਮੈਨੂੰ ਬਹੁਤ ਸੱਜਣ ਇਹ ਗੱਲ ਕਹਿੰਦੇ ਆ ਵੀ ਆਪਦੇ ਭਵਿੱਖ ਬਾਰੇ ਮਾੜਾ ਮੋਟਾ ਸੋਚ ਵੀ, ਕੁਛ ਨਹੀਂ ਪਿਆ ਇਹਨਾਂ ਚੀਜ਼ਾਂ 'ਚ। ਮੈਂ ਬਾਈ ਜੇ ਬਲੌਗ ਹੀ ਬਣਾਉਣ ਲੱਗ ਜਾਣਾ, ਮੈਂ ਵਧੀਆ ਕਮਾਈ ਕਰ ਸਕਦਾ ਸੋਸ਼ਲ ਮੀਡੀਆ ਤੋਂ, ਬਹੁਤ ਵਧੀਆ ਕਮਾਈ ਕਰ ਸਕਦਾ।
ਜਦੋਂ ਹਰ ਮੁੱਦੇ 'ਚ ਬੋਲਦੇ ਹੋ, ਹਰ ਮੁੱਦੇ 'ਚ ਤੁਸੀਂ ਹੁਣ ਕਿਹਾ ਸ਼ੰਭੂ ਮੇਰੇ ਪਿੰਡ ਤੋਂ ਬਹੁਤ ਦੂਰ ਆ, ਹਰ ਮੁੱਦੇ 'ਚ ਬੋਲਦੇ ਹੋ ਤਾਂ ਮਜਬੂਰੀ ਬਣ ਜਾਂਦੀ ਹੈ ਇਨਸਾਨ ਦੀ ਹਰ ਮਸਲੇ 'ਚ ਜਾਣਾ।
ਹਾਂਜੀ।
ਸ਼ੰਭੂ ਬੈਰੀਅਰ ਵੀ, ਜੇ ਕਿਸੇ ਕਿਸਾਨ ਸ਼ਹੀਦ ਹੈਗਾ, ਸ਼ਹੀਦ ਦੇ ਘਰ ਤੇ ਵੀ ਜਾਣਾ ਵੀ ਫਿਰ ਮਜਬੂਰੀ। ਇੱਕ ਲੀਡਰ ਬਣ ਕੇ ਚਿਹਰਾ ਆਪਣਾ ਉਭਾਰ ਰਹੇ ਹੋ ਤੁਸੀਂ, ਫਿਰ ਜਾਣਾ ਤਾਂ ਪਊਗਾ ਹੀ।
ਨਹੀਂ, ਆਪਾਂ ਲੀਡਰ ਨਹੀਂ ਭਾਈ ਸਮਝਿਆ, ਮੈਂ ਤਾਂ ਇੱਕ ਆਮ ਘਰ ਦਾ ਮੁੰਡਾ। ਇਹ ਮਜਬੂਰੀ ਨਹੀਂ, ਇਹ ਆਪਣਾ ਫਰਜ਼ ਬਣਦਾ ਬਾਈ।
ਲੋਕਾਂ ਨੇ ਤਾਂ, ਤੁਸੀਂ ਕਹਿੰਦੇ ਹੋ ਫਰਜ਼ ਬਣਦਾ, ਮਜਬੂਰੀ ਨਹੀਂ, ਪਰ ਲੋਕਾਂ ਨੇ ਤਾਂ ਕਿਹਾ, ਕਹਿੰਦੇ ਅੱਜ Rafftar Rai ਕਿੱਥੇ ਆ, ਜਿਹੜਾ ਸਿਰਫ ਵੀਡੀਓ ਪਾਉਣ ਜੋਗਾ ਹੈਗਾ ਉਹ ਅੱਜ 13 ਫਰਵਰੀ ਹੋ ਗਈ, 13 ਫਰਵਰੀ ਨੂੰ Rafftar Rai ਪਹੁੰਚਿਆ ਨਹੀਂ। ਇਹ ਤਾਂ ਸਿਰਫ ਸੋਸ਼ਲ ਮੀਡੀਆ ਤੇ ਬੋਲਣ ਵਾਲੇ ਨੇ, ਇਹ ਲੋਕ ਤਾਂ ਕਹਿੰਦੇ ਆ ਨਾ ਇਹ ਗੱਲਾਂ।
ਨਹੀਂ, 13 ਤਰੀਕ ਨੂੰ ਮੈਂ ਕਿੱਥੇ ਸੀ ਬਾਈ? 13 ਤਰੀਕ ਨੂੰ ਤਾਂ ਮੈਂ ਪਿੰਡ ਚੌਂਕੀ ਮਾਨ ਸੀ, ਕਿਉਂਕਿ 15 ਤਰੀਕ ਨੂੰ ਬਾਈ Deep Sidhu ਦੀ ਬਰਸੀ ਸੀ।
ਹੂੰ ਹੂੰ ਹੂੰ
13-14 ਨੂੰ ਤਾਂ ਉੱਥੇ ਅਸੀਂ ਸੇਵਾ ਕਰਾ ਰਹੇ ਸੀ, ਤਿਆਰੀਆਂ ਕਰਾ ਰਹੇ ਸੀ, ਤੇ 15 ਤਰੀਕ ਨੂੰ ਬਾਈ Deep Sidhu ਦੀ ਬਰਸੀ, 16 ਨੂੰ ਮੈਂ ਪਹੁੰਚਿਆ ਬਾਈ।
ਹੂੰ 16 ਨੂੰ ਪਹੁੰਚੇ ਉੱਥੇ।
ਮੇਰੇ ਘਰੇ ਜੇ ਮੈਂ ਪਿੰਡ ਆਉਣਾ ਵੀ ਆ, ਗੇੜਾ ਮਾਰਦਾ, ਮੇਰੀ ਮਾਂ ਤੇ ਮੇਰਾ ਪਿਓ ਆ ਘਰੇ, ਤੀਜਾ ਕੋਈ ਬੰਦਾ ਹੈ ਨਹੀਂ ਬਾਈ ਘਰੇ।
ਹੂੰ
ਜੇ ਹੁਣ ਉੱਥੇ ਵੀ ਮੈਂ ਜਾਣਾ ਬਾਈ, ਆਪਦਾ ਘਰੇ ਵੀ ਜਾਣਾ, ਹੁਣ ਜਿਨ੍ਹਾਂ ਦੇ ਘਰ ਦੇ ਵਿੱਚ ਦੋ ਦੋ ਜਵਾਕ ਆ, ਜਿਨ੍ਹਾਂ ਦੇ ਟੱਬਰ ਦੇ ਵਿੱਚ 7-7 ਮੈਂਬਰ ਆ, ਉਹ ਵੀ ਨਾਲੇ ਉਹ ਜਾਂਦੇ ਨਹੀਂ ਮੋਰਚੇ ਤੇ, ਨਾਲੇ ਹੈ ਕਿਸਾਨਾਂ ਦੇ ਪੁੱਤ ਆ, ਮਜ਼ਦੂਰਾਂ ਦੇ ਪੁੱਤ ਆ, ਮਜ਼ਦੂਰਾਂ ਦੇ ਲਈ ਵੀ ਉਹ ਮੋਰਚਾ ਗਾ, ਠੀਕ ਹੈ, ਪਰ ਉਹ ਜਾਂਦੇ ਫੇਰ ਵੀ ਨਹੀਂ, ਬਸ ਕਮੈਂਟ ਕਰ ਦਿੰਦੇ ਆ ਰਫਤਾਰ ਆਏ ਵੀ ਰਫਤਾਰ ਆਏ ਦਾ। ਤੁਸੀਂ ਦੇਖੋ ਵੀ ਘਰੇ ਮੇਰੀ ਮਾਂ ਤੇ ਮੇਰਾ ਪਿਓ ਆ, ਉਹ ਤੀਜਾ ਬੰਦਾ ਨਹੀਂ ਬਾਈ ਘਰੇ, ਠੀਕ ਹੈ।
ਹੂੰ ਛੱਡ ਕਿਉਂ ਨਹੀਂ ਦਿੰਦੇ ਫਿਰ ਦੁਨੀਆ ਦੀ ਟੈਨਸ਼ਨ ਲੈਣੀ ਕਿਉਂ ਨਹੀਂ ਛੱਡ ਦਿੰਦੇ?
ਤੇ ਮੈਂ ਤਾਂ ਵੀ ਨਹੀਂ, ਆਪਾਂ ਘਰੇ ਵੀ ਜਾਂਦੇ ਆ ਬਈ। ਦੇਖੋ ਮੈਨੂੰ ਤੁਸੀਂ ਇਹ ਗੱਲ ਦੱਸੋ, ਹੁਣ ਕਿਸਾਨੀ ਵਾਲਾ ਜਿਹੜਾ ਮੋਰਚਾ ਲੱਗਿਆ ਹੋਇਆ ਹੈਗਾ, ਠੀਕ ਹੈ, ਚਾਹੇ ਉੱਥੇ ਮੇਰਾ ਕੁਛ ਕੁ ਬੰਦਿਆਂ ਨੇ ਵਿਰੋਧ ਕਰਤਾ, ਪਰ ਇਹਦਾ ਮਤਲਬ ਇਹ ਥੋੜੀ ਆ ਮੈਂ ਮੋਰਚੇ 'ਚ ਜਾਣੋਂ ਹਟ ਜਾਊਂਗਾ, ਕਿਉਂਕਿ ਆਪਣੇ 'ਚ ਉਹ ਚੀਜ਼ ਨਹੀਂ ਹੈਗੀ।
ਹੂੰ ਹੂੰ
ਮੈਂ ਪਹਿਲਾਂ ਵੀ ਗੱਲ ਦੱਸਿਆ, ਕੋਈ ਹੰਕਾਰ, ਕੋਈ ਧੌਣ ਚਕੀਲਾ, ਕਿਉਂਕਿ ਆਪਾਂ ਤਾਂ ਆਪਦੀ ਖਾਤਰ ਆ ਨਾ, ਆਪਣੀਆਂ ਫਸਲਾਂ ਖਾਤਰ ਆ।
ਇਸ ਵਾਰ ਤੁਹਾਡਾ ਮੋਰਚੇ 'ਚ ਵਿਰੋਧ ਹੋ ਗਿਆ, ਇਸ ਵਾਰ ਤੁਹਾਡਾ ਮੋਰਚੇ 'ਚ ਵਿਰੋਧ ਹੋਇਆ।
ਹਾਂਜੀ
ਪਿਛਲੇ ਮੋਰਚੇ 'ਚ ਕਈ ਚਿਹਰੇ ਸੀ ਜਿਹੜੇ ਮੋਰਚੇ ਦੇ ਬਿਲਕੁਲ ਪੱਖ 'ਚ ਸੀ, ਲੋਕਾਂ ਨੇ ਬੜਾ ਸਰਾਹਿਆ ਉਹਨਾਂ ਨੂੰ।
ਹਾਂਜੀ।
Deep Sidhu ਵੀ ਉਸ ਅੰਦੋਲਨ 'ਚ ਸ਼ਾਮਲ ਸੀ, lakhasidhana, Bhana Sidhu, ਤੁਸੀਂ ਮੋਰਾਂ ਵਾਲੀਏ, ਹੋਰ ਬਹੁਤ ਚਿਹਰੇ ਸੀ ਜਿਹੜੇ ਉੱਥੇ ਸਭ ਨੇ, ਹਰ ਬੰਦੇ ਨੇ, ਹਰ ਵਰਗ ਨੇ ਆਪਣਾ ਉਹ 'ਚ ਯੋਗਦਾਨ ਪਾਇਆ।
ਹੂੰ ਹੂੰ
ਇੱਕ ਉਹਨਾਂ 'ਚ ਚਿਹਰਾ ਸੀ ਕੋਟਲੀ, ਗੁਰਪ੍ਰੀਤ ਕੋਟਲੀ।
ਹੂੰ
ਕਹਿੰਦੇ ਗੁਰਪ੍ਰੀਤ ਕੋਟਲੀ ਨੇ ਉਦੋਂ ਅੰਦੋਲਨ ਦੇ ਬਹੁਤ ਪੱਖ 'ਚ ਗੱਲਾਂ ਕੀਤੀਆਂ। ਇਸ ਵਾਰ ਤਾਂ ਉਹਦਾ ਵੀ ਵਿਰੋਧ ਹੋਇਆ।
ਉਹਦਾ ਵਿਰੋਧ ਤਾਂ ਹੋਇਆ ਕਿਉਂਕਿ ਬਾਈ ਇੱਕ matt shero wala, ਉਹਦੀ ਵੀ ਵੀਡੀਓ ਚੱਲ ਰਹੀ ਆ, ਗੁਰਪ੍ਰੀਤ ਕੋਟਲੀ ਹੋ ਗਿਆ ਹਨਾ, ਇਹਨਾਂ ਦਾ ਵਿਰੋਧ ਤਾਂ ਹੋਇਆ ਵੀ ਇਹਨਾਂ ਨੇ Deep Sidhu ਨੂੰ ਗਦਾਰ ਕਿਹਾ ਸੀ।
ਹੂੰ ਹੂੰ Deep Sidhu ਨੂੰ ਗਦਾਰ ਕਿਹਾ ਸੀ।
ਹਾਂ, ਉਹ ਚੀਜ਼ ਕਰਕੇ ਜਿਹੜਾ ਇਹਨਾਂ ਦਾ ਵਿਰੋਧ ਹੋਇਆ, ਕਿਉਂਕਿ
Deep Sidhu ਤੇ ਲੱਖਾ ਸਿਧਾਣਾ ਦੀ ਜੋ ਕੰਟਰੋਵਰਸੀ ਹੋਈ ਸੀ, ਲੱਖਾ ਸਿਧਾਣਾ ਤੇ Deep Sidhu ਚ ਵੀ ਡਿਸਪਿਊਟ ਸੀਗਾ, ਤੇ ਫਿਰ ਲੱਖਾ ਸਿਧਾਣਾ ਦਾ ਵਿਰੋਧ ਕਿਉਂ ਨਹੀਂ ਹੋਇਆ?
ਦੇਖੋ ਜੀ, ਹੁਣ ਮੈਂ ਤੁਹਾਨੂੰ ਇਹ ਗੱਲ ਦੱਸਦਾ, Deep Sidhu, ਲੱਖਾ ਸਿਧਾਣਾ ਇਹ ਮੋਰਚੇ ਦੇ ਵਿੱਚ ਇਕੱਠੇ ਵੀ ਰਹੇ ਆ, ਠੀਕ ਹੈ।
ਇਕੱਠੇ ਵੀ ਰਹੇ ਆ।
ਵਿਚਾਰਕ ਮਤਭੇਦ ਇਹਨਾਂ ਦੇ ਹੋਇਆ ਕਿਉਂਕਿ ਲੱਖਾ ਜਿਹੜਾ ਸਮੇਂ
ਮੰਨਦੇ ਹੋ ਵੀ ਡਿਸਪਿਊਟ ਚੱਲਦਾ ਸੀ ਲੱਖਾ ਤੇ ਦੀਪ ਦਾ?
ਕਿਵੇਂ ਜੀ?
ਮੰਨਦੇ ਹੋ ਵੀ ਡਿਸਪਿਊਟ ਚੱਲਦਾ ਸੀ ਲੱਖਾ ਤੇ ਦੀਪ ਦਾ?
ਦੇਖੋ ਜੀ, ਵਿਚਾਰਕ ਮਤਭੇਦ ਹੋ ਸਕਦੇ ਆ।
ਹੂੰ
ਕਈ ਵਾਰ ਆਪਾਂ ਦੇਖੀਏ ਘਰ ਦੇ ਵਿੱਚ ਭਰਾ ਦੀ ਭਰਾ ਨਾਲ ਨਹੀਂ ਬਣਦੀ ਹੁੰਦੀ ਕਿਸੇ ਗੱਲ ਨੂੰ ਲੈ ਕੇ, ਉੱਥੇ ਨਹੀਂ ਵਿਚਾਰ ਮਿਲਦੀ ਹੁੰਦੀ। ਹੁਣ ਆਪਾਂ ਮੌਜੂਦਾ ਹਾਲਾਤ ਦੇਖ ਲਓ, ਕਿਸਾਨ ਜਥੇਬੰਦੀਆਂ ਦਾ ਲਾ ਲਓ ਤੁਸੀਂ, ਹਨਾ। ਕੁਛ ਕਿਸਾਨ ਜਥੇਬੰਦੀਆਂ ਕਹਿੰਦੀਆਂ ਵੀ ਮੋਰਚਾ ਆਪਾਂ ਨੂੰ ਆਹ ਹਿਸਾਬ ਨਾਲ ਕਰਨਾ ਚਾਹੀਦਾ, ਕੁਛ ਕਹਿੰਦੀਆਂ ਆਪਾਂ ਨੂੰ ਆਹ ਹਿਸਾਬ ਨਾਲ ਕਰਨਾ ਚਾਹੀਦਾ, ਪਰ ਮੰਜ਼ਿਲ ਤਾਂ ਇੱਕ ਹੀ ਆ ਨਾ, ਟੀਚਾ ਤਾਂ ਇੱਕ ਹੀ ਆ ਉਹਨਾਂ ਦਾ, ਵੀ ਆਪਾਂ ਵੀ ਆਹ ਚੀਜ਼ ਐਂ ਕਰਨੀ ਆ, ਪਰ ਉਹਨੂੰ ਹਾਸਲ ਕਰਨ ਦੇ ਤਰੀਕੇ ਵੱਖਰੋ ਵੱਖਰੇ ਆ।
ਹੂੰ ਹੂੰ ਨਹੀਂ, Deep Sidhu ਤੇ ਲੱਖੇ ਦਾ ਆਪਣੇ ਆਪ ਦੇ ਵਿੱਚ ਵਿਚਾਰਕ ਮਤਭੇਦ ਸੀ। ਕੋਟਲੀ ਦਾ ਵਿਰੋਧ ਹੋਇਆ ਪਰ ਲੱਖੇ ਦਾ ਨਹੀਂ ਹੋਇਆ। ਡਰਦੇ ਆ ਲੋਕ ਫਿਰ ਇਹਦਾ ਮਤਲਬ ਲੱਖੇ ਤੋਂ?
ਨਹੀਂ, ਡਰਦੇ ਨਹੀਂ ਬਾਈ।
ਹੂੰ
ਤੁਸੀਂ ਐਂ ਦੇਖੋ ਵੀ ਕਿੰਨੀਆਂ ਕੁੜੀਆਂ ਦੇ ਘਰ ਵਸਾਇਆ ਲੱਖੇ ਸਿਧਾਣੇ ਨੇ।
ਹੂੰ
ਲੱਖਾ ਸਿਧਾਣਾ ਕੰਮ ਵੀ ਤਾਂ ਕਰਦਾ ਨਾ ਪੰਜਾਬ ਦੇ ਲਈ, ਕੰਮ ਵੀ ਤਾਂ ਕਰਦਾ।
ਹੂੰ
ਪਾਣੀਆਂ ਦਾ ਮਸਲਾ ਸੀ, ਜੋੜੀਆਂ ਨਹਿਰਾਂ ਦਾ ਮਸਲਾ ਸੀ, ਹਰ ਥਾਂ ਤੇ ਉਹ ਪਹੁੰਚਦਾਗਾ।
ਹੂੰ
ਕਿਹੜਾ ਮਸਲਾ ਜਿੱਥੇ ਉਹ ਖੁੱਲ੍ਹ ਕੇ ਮਾਂ ਬੋਲੀ ਦੀ ਗੱਲ ਕਰਦਾ, ਪੰਜਾਬੀ ਮਾਂ ਬੋਲੀ ਦੀ ਗੱਲ ਕਰਦਾ। ਹੁਣ ਅੰਮ੍ਰਿਤਪਾਲ ਸਿੰਘ ਜੀ ਦੇ ਲਈ ਵੀ ਉਹ ਲੱਖਾ ਸਿਧਾਣਾ ਉੱਥੇ ਅੰਮ੍ਰਿਤਸਰ ਸਾਹਿਬ ਜਾ ਕੇ ਆਇਆ।
ਅੰਮ੍ਰਿਤਸਰ ਸਾਹਿਬ।
ਕਿਤੇ ਨਾ ਕਿਤੇ ਲੋਕਾਂ ਨੂੰ ਇਹ ਵੀ ਆ ਨਾ ਵੀ ਕੰਮ ਵੀ ਕਰ ਰਿਹਾ ਨਾ ਪੰਜਾਬ ਦੀ ਖਾਤਰ। ਪੰਜਾਬ ਦੀ ਖਾਤਰ ਬੋਲਣ ਵਾਲੇ ਬੰਦੇ ਕਿੰਨੇ ਕੁ ਉਂਗਲਾਂ ਤੇ ਗਿਣੇ ਜਾ ਸਕਦੇ ਆ ਬਈ। ਅੱਜ ਲੱਖੇ ਸਿਧਾਣੇ ਦਾ ਵੀ ਵਿਰੋਧ ਹੁੰਦਾਗਾ ਖਨੌਰੀ, ਜਦੋਂ ਪਿੱਛੇ ਗੋਲੀ ਚੱਲਦੀ ਆ।
ਹੂੰ
ਮੈਂ ਤਾਂ ਸਮਝ ਨਹੀਂ ਆਉਂਦੀ ਵੀ ਜਦੋਂ ਤੁਸੀਂ ਬੋਲਣ ਵਾਲੇ ਬੰਦਿਆਂ ਦਾ ਹੀ ਵਿਰੋਧ ਕਰਨ ਲੱਗੇ। ਹਾਂ, ਇੱਕ ਚੀਜ਼ ਮੈਂ ਕਹਿਣਾ ਵੀ ਵਿਰੋਧ ਕਰਨ ਤੋਂ ਜ਼ਿਆਦਾ ਵਧੀਆ ਇਹ ਹੋਊਗਾ ਤੁਸੀਂ ਬੰਦੇ ਨੂੰ ਕਮੀਆਂ ਦੱਸੋ ਵੀ ਰਫਤਾਰ ਵੀ ਲੱਖਿਆ ਵੀ ਜਿੰਨੇ ਵੀ ਬੰਦੇ ਬੋਲਦੇ ਆ ਵੀ ਤੁਹਾਡੇ 'ਚ ਆਹ ਕਮੀ ਆ, ਮੇਰਾ ਵੀਰ ਤੁਸੀਂ ਆਹ ਚੀਜ਼ ਨੂੰ ਸੁਧਾਰੋ।
ਜਦੋਂ ਕਿਸੇ ਗੱਲ ਨੂੰ ਲੈ ਕੇ ਵਿਰੋਧ ਹੁੰਦਾ ਤਾਂ ਉਹ ਗੱਲ ਕਮੀ ਹੋਈ ਦੇਖੀ ਜਾ ਸਕਦੀ ਆ।
ਹਾਂ,
ਇਹ ਤਾਂ ਆਪਣਾ ਆਪ ਵੀ ਦੇਖਣਾ ਚਾਹੀਦਾ ਵੀ ਆਹ ਗੱਲ ਨੂੰ ਲੈ ਕੇ ਮੇਰਾ ਵਿਰੋਧ ਹੁੰਦਾ ਤਾਂ ਇਹ ਕਮੀ ਆ ਮੇਰੇ 'ਚ।
ਨਹੀਂ, ਆਪਾਂ ਤਾਂ ਆਪ ਸੁਧਾਰ ਕਰਦੇ ਆ ਬਈ। ਮੈਂ ਤਾਂ ਆਪ ਕਹਿਣਾ ਆਪਣੀ ਤਾਂ ਮੱਤ ਹਜੇ ਬਹੁਤ ਨਿਆਣੀ ਆ, ਇਹ ਤਾਂ ਦੁਨੀਆ ਦੇਖਣੀ ਆ।
ਹੂੰ ਹੂੰ
ਹੁਣ ਕਮੀਆਂ ਹਰੇਕ ਇਨਸਾਨ 'ਚ ਹੁੰਦੀਆਂ, ਜਿਹਦੇ 'ਚ ਹੁਣ ਕੋਈ ਕਮੀ ਨਾ ਹੋਵੇ ਉਹ ਤਾਂ ਰੱਬ ਹੋ ਗਿਆ, ਠੀਕ ਹੈ। ਹੁਣ ਮੇਰੇ 'ਚ ਬਥੇਰੀਆਂ ਨੇ, ਮੈਂ ਤਾਂ ਆਪ ਕਹਿਣਾ ਮੈਨੂੰ ਦੱਸੋ ਤੁਸੀਂ ਵੀ ਮੈਂ ਅੱਗੇ ਤੋਂ ਸੁਧਾਰ ਕਰੂੰ ਉਹ ਚੀਜ਼ ਦੇ ਵਿੱਚ।
ਹੂੰ
ਆਏਂ ਥੋੜੀ ਵੀ ਹਾਥ ਹੂਥ ਕਰਕੇ ਸਟੇਜ ਤੋਂ ਉਤਾਰਤਾ, ਵੀਡੀਓ ਬਣਾਤੀ, ਬਸ ਜੀ ਕੰਮ ਨਿਬੜ ਗਿਆ, ਬਸ ਠੀਕ। ਕਿਉਂਕਿ ਮੇਰੇ ਕੋਲ ਤਾਂ ਆਪਦਾ ਪਲੇਟਫਾਰਮ ਹੈਗਾ ਬਾਈ ਬੋਲਣ ਦਾ, ਮੈਨੂੰ ਸਟੇਜਾਂ ਦੀ ਥੋੜੀ ਭੁੱਖ ਆ। ਇੰਨੇ ਨੌਜਵਾਨ ਮੇਰੇ ਨਾਲ ਜੁੜੇ ਹੋਏ ਆ, ਮੈਂ ਤਾਂ ਆਪਦੇ ਫੋਨ ਤੇ ਵੀਡੀਓ ਪਾ ਸਕਦਾ, ਜੋ ਵੀ ਵਿਚਾਰ ਰੱਖਣੇ ਆ ਮੈਂ ਰੱਖ ਸਕਦਾ ਆਪਦੇ ਚੈਨਲ ਦੇ ਉੱਤੇ, ਠੀਕ ਹੈ।
ਹੂੰ
ਸੋ ਮੈਂ ਤਾਂ ਇਹ ਚੀਜ਼ ਕਹਿਣਾ ਵੀ ਤੁਸੀਂ ਦੱਸੋ, ਕਿਉਂਕਿ ਜੇ ਤੁਸੀਂ ਐਂ ਵਿਰੋਧ ਕਰੋਗੇ ਅੱਗੇ ਤੋਂ ਨੌਜਵਾਨ ਬਾਈ ਡਰਨਗੇ ਬੋਲਣ ਲੱਗੇ ਵੀ ਕਿਤੇ ਯਾਰ ਸਾਨੂੰ ਨਾ ਅੱਗੇ ਤੋਂ ਸਟੇਜ ਤੇ ਤਾਰ ਦੇਣ ਜੀ, ਅਸੀਂ ਡਰਦੇ ਆ।
ਡਰਦੇ ਆ ਲੋਕ, ਡਰਦੇ ਆ, ਹੁਣ ਵੀ ਡਰਦੇ ਆ ਲੋਕ।
ਦੇਖੋ, ਇੱਕ ਤਾਂ ਆਪਾਂ ਮੌਕਾ ਦਿੱਤਾ ਬਾਈ, ਆਪਣੀ ਲੜਾਈ ਕਿਹਦੇ ਨਾਲ ਆ?
ਹੂੰ
ਹੁਣ ਆਪਣਾ ਮੋਰਚਾ ਲੱਗਿਆ ਸ਼ੰਭੂ, ਆਪਣੀ ਲੜਾਈ ਕਿਹਦੇ ਨਾਲ ਆ?
ਹੂੰ ਹੂੰ
ਆਪਣੀ ਕੇਂਦਰ ਨਾਲ ਲੜਾਈ ਆ। MSP ਦੀ ਖਾਤਰ, ਮਜ਼ਦੂਰਾਂ ਦੀ ਦਿਹਾੜੀ ਖਾਤਰ ਆਪਾਂ ਉੱਥੇ ਬੈਠੇ ਆ, ਪਰ ਆਪਾਂ ਉੱਥੇ ਕਰ ਕੀ ਰਹੇ ਆ?
ਹੂੰ
ਆਪਦੇ ਬੰਦੇ ਨੂੰ ਇਹਨੂੰ ਜੀ ਅਸੀਂ ਬੋਲਣ ਦੇਣਾ, ਉਹਨੂੰ ਥੱਲੇ ਤਾਰੋ। SKM ਆਏ ਆ ਜੀ, SKM ਫਲਾਨੀ ਜਥੇਬੰਦੀ ਆਏ ਆ ਜੀ, ਉਧਰ ਉਹਨਾਂ ਦਾ ਬਿਆਨ ਆ। ਉਹ ਆਪਾਂ ਸ਼ੰਭੂ ਤੇ ਮੈਨੂੰ ਤੁਸੀਂ ਦੱਸੋ ਵੀ ਆਪਸ 'ਚ ਆਪਾਂ ਲੜਨ ਗਏ ਹੋਏ ਆ ਉੱਥੇ, ਉਹਦੇ ਸਾਹਮਣੇ ਤਮਾਸ਼ਾ ਦੇਖਦੇ ਆ ਉੱਥੇ ਖੜੇ ਸਰਕਾਰ ਦੇ ਬੰਦੇ, ਉਹ ਤਮਾਸ਼ਾ ਦੇਖਦੇ ਆ, ਉਹ ਹੱਸਦੇ ਆ ਵੀ ਦੇਖੋ ਲੈ ਕੀ ਜਲੂਸ ਕੱਢੀ ਜਾਂਦੇ ਆ ਆਪਦਾ। ਸੋ ਮੈਂ ਇਹ ਚੀਜ਼ ਕਹਿਣਾ, ਆਪਦੀਆਂ ਗੱਲਾਂ ਅੰਦਰਲੀਆਂ ਹੁੰਦੀਆਂ, ਜੇ ਉਹ ਕਿਸਾਨ ਜਥੇਬੰਦੀਆਂ ਦਾ ਵੀ ਕੋਈ ਵਿਚਾਰਕ ਮਤਭੇਦ ਹੈ, ਇਹਨਾਂ ਨੂੰ ਸੋਸ਼ਲ ਮੀਡੀਆ ਤੇ ਨਹੀਂ ਰੱਖਣਾ ਚਾਹੀਦਾ। ਮੈਂ ਇੱਕ ਚੀਜ਼ ਕਹਿਣਾ, ਕਿਉਂਕਿ ਉਹ ਚੀਜ਼ਾਂ ਦਾ ਹੁਣ ਦੂਜੇ ਫਾਇਦਾ ਚੱਕਦੇ ਆ ਬਈ। ਦੂਜੇ ਮੈਨੂੰ ਤਾਂ ਆ ਗਈ ਬਈ ਸਮਝ, ਮੈਂ ਤਾਂ ਆਪ ਕਹਿਣਾ, ਮੈਂ ਤਾਂ ਪਹਿਲੀ ਗੱਲ ਕਹਿ ਕੇ ਹਟਿਆ, ਜਿਵੇਂ ਮੈਨੂੰ ਹੁਣ ਕੋਈ ਬੰਦਾ ਮਾੜਾ ਬੋਲਦਾ, ਮੈਂ ਆਏ ਨਹੀਂ, ਮੈਂ ਹੁਣ ਉਲਝਣਾ ਛੱਡਤਾ, ਮੈਂ ਹੁਣ ਉਲਝਣਾ ਛੱਡਤਾ, ਮੈਨੂੰ ਲੱਗ ਗਿਆ ਪਤਾ, ਕਿਉਂਕਿ ਬਾਈ ਵਿਵਾਦ ਉਹਨਾਂ ਦੇ ਦਿਲ 'ਚ ਕੋਈ ਗੱਲ ਹੋਊ ਮੇਰੇ ਲਈ, ਪਰ ਮੈਂ ਅੱਜ ਤੋਂ ਬਾਅਦ, ਕਿਉਂਕਿ ਜੇ ਆਪਾਂ ਉਹਨਾਂ ਬੰਦਿਆਂ ਨਾਲ ਹੀ ਉਲਝੇ ਰਹੇ, ਮੈਂ ਤੁਹਾਨੂੰ ਗੱਲ ਦੱਸਦਾ, ਹੌਲੀ ਹੌਲੀ ਬੰਦੇ ਨੂੰ ਸਮਝ ਲੱਗਦੀ ਆ।
ਇਹ ਗੱਲ ਸਮਝ ਆ ਗਈ ਤੁਹਾਡੇ? ਹੂੰ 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 ਰੋਮੀ ਨਾਲ ਵੀ ਵਿਵਾਦ ਖਤਮ ਹੋ ਗਿਆ। ਹੂੰ
ਹੁਣ ਮੈਂ ਕੋਈ ਦੂਜਾ ਬੰਦਾ ਉਹਨੇ ਮੈਨੂੰ ਮਾੜਾ ਕਹਿਤਾ, ਮੈਂ ਉਹਦੇ ਤੇ ਵੀਡੀਓ ਪਾਉਣ ਲੱਗ ਗਿਆ, ਫਿਰ ਪੰਜਾਬ ਦੀ ਗੱਲ ਆਪਾਂ ਕਦੋਂ ਕਰਾਂਗੇ? ਠੀਕ ਆ, ਮੈਂ ਤਾਂ ਆਪ ਇਹ ਚੀਜ਼ ਕਹਿਣਾ ਵੀ ਉਹਨਾਂ ਨਾਲ ਉਲਝਣ ਤੋਂ ਬਿਹਤਰ ਇਹ ਆ ਕੋਈ ਨਾ ਉਹਨਾਂ ਨੂੰ ਨਜ਼ਰਅੰਦਾਜ਼ ਕਰੋ, ਵੀ ਜਿਹੜੀ ਗੱਲ ਕਰਨ ਵਾਲੀ ਆ ਪਤੇ ਦੀ, ਆਪਾਂ ਉਹ ਗੱਲ ਆ ਕੇ ਸੋਸ਼ਲ ਮੀਡੀਆ ਦੇ ਉੱਤੇ ਕਰੀਏ। ਇਹ ਚੀਜ਼ ਹੁਣ ਮੈਨੂੰ ਵੀ ਸਮਝ ਲੱਗ ਗਈ, ਮੈਂ ਤਾਂ ਹੀ ਇਹ ਗੱਲ ਕਹੀ ਆ ਵੀ ਆਪਾਂ ਆਪਦਿਆਂ ਦੀਆਂ ਹੀ ਜੜ੍ਹਾਂ ਵੱਢਣ ਤੇ ਲੱਗੇ ਹੋਏ ਆ, ਫਲਾਨਾ ਬੰਦਾ ਆਏ ਆ, ਫਲਾਨਾ ਉਵੇਂ ਆ, ਠੀਕ ਹੈ, ਇਹਦਾ ਫਾਇਦਾ ਹੁਣ ਦੂਜੇ ਲੋਕ ਚੱਕ ਜਾਂਦੇ ਆ। ਸੋ ਆਪਾਂ ਲੋਕਾਂ ਨੂੰ ਜੋੜਨਾ ਹੈਗਾ, ਤੋੜਨਾ ਨਹੀਂ ਹੈਗਾ। ਜੇ ਕਿਸੇ 'ਚ ਕੋਈ ਕਮੀ ਲੱਗਦੀ ਆ ਮੇਰਾ ਵੀਰ, ਉਹਨੂੰ ਦੱਸ ਦਿਆ ਕਰੋ, ਬੰਦਾ ਸੁਧਾਰ ਕਰੇ।
ਜਿਹੜੀ ਤੁਸੀਂ ਗੱਲ ਕਰਦੇ ਹੋ, ਦੱਸਣ ਦੀ ਗੱਲ ਕਰਦੇ ਹੋ ਤੁਸੀਂ, ਕਈ ਲੋਕ ਨੇ ਜਿਹੜੇ ਲੋਕ ਵਿਰੋਧ ਕਰਦੇ ਆ ਕਿਸੇ ਦਾ, ਜੇ ਲੱਖੇ ਦਾ, ਭਾਨੇ ਦਾ, ਤੁਹਾਡਾ ਵਿਰੋਧ ਕਰਦੇ ਆ, ਰਫਤਾਰ ਦਾ ਵਿਰੋਧ ਕਰਦੇ ਆ, ਤਾਂ ਉਹ ਕਿਸੇ ਤੱਥਾਂ ਦੇ ਆਧਾਰ ਤੇ ਵਿਰੋਧ ਕਰਦੇ ਆ। ਕੁਝ ਜਾਲੀ ਆਈਡੀਆਂ ਹੁੰਦੀਆਂ ਨੇ, ਉਹ ਜਾਲੀ ਆਈਡੀਆਂ ਨੂੰ ਲੌਕ ਲੱਗੇ ਹੁੰਦੇ ਆ ਜਾਂ ਪ੍ਰੋਫਾਈਲ ਫੋਟੋ ਤੇ Deep Sidhu ਦੀ ਫੋਟੋ ਲੱਗੀ ਹੁੰਦੀ ਆ। ਐਦਾਂ ਦੇ ਕਮੈਂਟ ਕੀਤੇ ਜਾਂਦੇ ਆ ਥੱਲੇ ਕਿ ਜਿਹੜਾ ਬੰਦਾ ਤਰਕ ਨਾਲ ਕੋਈ ਗੱਲ, ਦਲੀਲ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਉਹਦੀਆਂ ਧੀਆਂ ਨੂੰ, ਉਹਦੀਆਂ ਭੈਣਾਂ ਨੂੰ ਜਲੀਲ ਕੀਤਾ ਜਾਂਦਾ ਕਮੈਂਟਾਂ ਦੇ ਵਿੱਚ। ਇਹ ਬੋਲੀ ਸਹੀ ਹੈਗੀ ਇਹ?
ਨਹੀਂ, ਇਹ ਬਾਈ ਬਹੁਤ ਗਲਤ ਆ ਐ ਕਿਸੇ ਨੂੰ ਗਾਲ ਕੱਢਣੀ, ਕਿਉਂਕਿ ਹਰੇਕ ਬੰਦੇ ਕੋਲ ਹੱਕ ਆ ਬਾਈ ਸਵਾਲ ਪੁੱਛਣ ਦਾ, ਗੱਲ ਕਰਨ ਦਾ।
ਹੂੰ
ਹੁਣ ਜੇ ਸੋਸ਼ਲ ਮੀਡੀਆ ਦੇ ਉੱਪਰ ਮੇਰਾ ਚਿਹਰਾ ਬਣਿਆ ਹੋਇਆ, ਮੈਨੂੰ ਪੰਜਾਬ ਦਾ ਕੋਈ ਵੀ ਬੰਦਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕੋਈ ਵੀ ਸਵਾਲ ਕਰ ਸਕਦਾ, ਕਿਉਂਕਿ ਮੇਰੀ ਵੀਡੀਓ ਬਾਈ ਹਰੇਕ ਦੇ ਫੋਨ ਦੇ ਵਿੱਚ ਜਾਂਦੀ ਆ, ਤਾਂ ਹੱਕ ਆ ਉਹਨਾਂ ਨੂੰ।
ਹੂੰ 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 ਨਹੀਂ, ਉਹ ਕੀ ਦੇਖਦੇ ਹੋ ਤੁਸੀਂ ਉਹਨਾਂ ਨੂੰ ਕਿੰਨਾਂ ਦੀ ਕਤਾਰ ਦੇ ਵਿੱਚ ਖੜਾ ਕਰਨਾ ਚਾਹੁੰਦੇ ਹੋ? ਆਪਣੇ ਆਪ ਦਾ ਦਾਅਵਾ ਕਰਦੇ ਆ ਉਹ ਵੀ ਅਸੀਂ ਲੱਖੇ ਸਿਧਾਣੇ ਦੇ ਸਪੋਰਟਰ ਆ, ਜੇਕਰ Deep Sidhu ਦੇ ਸਪੋਰਟਰ ਆ, ਅਸੀਂ Rafftar Rai ਦੇ ਸਪੋਰਟਰ ਆ, ਅਸੀਂ ਭਾਨੇ ਦੇ ਸਪੋਰਟਰ ਆ। ਇਹ ਜਦੋਂ ਦਾਅਵਾ ਕਰਦੇ ਆ, ਦਾਅਵਾ ਕਰਕੇ ਉਹ ਸੋਸ਼ਲ ਮੀਡੀਆ ਤੇ ਕਮੈਂਟ ਭੱਦੀ ਸ਼ਬਦਾਵਲੀ 'ਚ ਕਮੈਂਟ ਲਿਖਦੇ ਆ, ਉਹ ਸ਼ਬਦਾਵਲੀ ਆਪਾਂ ਯੂਜ਼ ਨਹੀਂ ਕਰ ਸਕਦੇ, ਇਹੋ ਜਿਹੀ ਸ਼ਬਦਾਵਲੀ।
ਨਹੀਂ
ਉਹਨਾਂ ਨੂੰ ਕਿਹੜੀ ਲਾਈਨ 'ਚ ਦੇਖਦੇ ਹੋ ਵੀ ਉਹ ਸਪੋਰਟਰ ਹੋ ਸਕਦੇ ਆ ਭਾਨੇ ਉਹਨਾਂ ਦੇ, ਲੱਖੇ ਉਹਨਾਂ ਦੇ, ਦੀਪ ਦੇ ਜਾਂ ਤੁਹਾਡੇ ਹੋ ਸਕਦੇ ਆ ਉਹ?
ਨਹੀਂ ਬਾਈ, ਇਹ ਬਹੁਤ ਗਲਤ ਗੱਲ ਆ। ਮੈਂ ਉਹ ਬਹੁਤ ਨੀਚ ਲੋਕ ਸਮਝਦਾ ਬਾਈ, ਗਿਰੇ ਹੋਏ, ਜਿਹੜੇ ਕਿਸੇ ਦੀ ਧੀ ਭੈਣ ਨੂੰ ਮਾੜਾ ਬੋਲਦੇ ਆ।
ਕਿਉਂਕਿ ਹੁਣ ਤੁਸੀਂ ਜੇ ਮੇਰੀਆਂ ਵੀਡੀਓ ਵੀ ਦੇਖੋ, ਚਲੋ ਮੈਂ ਗੁੱਸੇ ਦੇ ਵਿੱਚ ਕਈ ਵਾਰ ਗੱਲ ਕਹਿ ਜਾਂਦਾ, ਪਰ ਆਪਾਂ ਕਿਸੇ ਦੀ ਧੀ ਭੈਣ ਨੂੰ ਮਾੜਾ ਨਹੀਂ ਬੋਲਿਆ, ਬੰਦੇ ਨੂੰ ਜ਼ਰੂਰ ਆਪਾਂ ਕਹਿ ਦਈਦਾ, ਠੀਕ ਹੈ। ਆਪਾਂ
ਜਿਹੜੀ ਸੁਰ ਚ ਰਫਤਾਰ ਅੱਜ ਗੱਲ ਕਰਦਾ, ਇਹ ਚ ਸੋਸ਼ਲ ਮੀਡੀਆ ਤੇ ਕਿਉਂ ਨਹੀਂ ਕਰਦਾ ਇਸ ਸੁਰ ਚ?
ਇਹੀ ਸੁਰ ਚ ਹੁੰਦੀ ਆ ਬਾਈ ਗੱਲ ਤਾਂ ਹਮੇਸ਼ਾ, ਪਰ ਆਏ ਆ ਜਦੋਂ ਦੋ ਕੁ ਬੰਦਿਆਂ ਨਾਲ ਵਿਵਾਦ ਸੀ, ਉਹਨਾਂ ਦੀਆਂ ਵੀਡੀਓ ਜੀਆਂ ਸੀ, ਉਹ 'ਚ ਚਲੋ ਕਈ ਵਾਰ ਪਾਰਾ ਵੱਧ ਜਾਂਦਾ ਜਦੋਂ ਸਾਹਮਣੇ ਵਾਲਾ ਬੰਦਾ ਕਈ ਵਾਰ ਬੋਲਦਾ। ਹਾਲਾਂਕਿ ਉਹਨਾਂ ਨੇ ਗਾਲਾਂ ਕੱਢੀਆਂ ਬਾਈ ਆਪਣੇ ਪਰਿਵਾਰ ਨੂੰ, ਪਰ ਆਪਾਂ ਫੇਰ ਵੀ ਹਰੇਕ ਦੀ ਮਾਂ ਨੂੰ ਆਪਦੀ ਮਾਂ ਸਮਝੀਦਾ, ਹਰੇਕ ਦੀ ਭੈਣ ਨੂੰ ਆਪਦੀ ਭੈਣ ਸਮਝੀਦਾ। ਆਪਾਂ ਬੰਦੇ ਨੂੰ ਮਾੜਾ ਕਹਿ ਸਕਦੇ ਆ, ਪਰ ਉਹਦੇ ਪਰਿਵਾਰ ਨੂੰ ਮਾੜਾ ਕਹਿਣਾ ਬਹੁਤ ਗਲਤ ਗੱਲ ਆ। ਜਿਹੜੇ ਕਮੈਂਟਾਂ ਦੇ ਵਿੱਚ ਵੀ ਮਤਲਬ ਜਿਵੇਂ ਤੁਸੀਂ ਗੱਲ ਕੀਤੀ ਆ, ਧੀਆਂ ਭੈਣਾਂ ਨੂੰ ਮਾੜਾ ਬੋਲਦੇ ਆ, ਉਹ ਚੀਜ਼ ਬਹੁਤ ਗਲਤ ਆ ਬਾਈ।
ਗਲਤ ਹੈ ਉਹ ਚੀਜ਼। ਅੱਛਾ, ਆਮ ਲੋਕ ਡਰਦੇ ਆ, ਆਮ ਬੰਦਾ ਕਹਿੰਦਾ ਵੀ ਅਸੀਂ ਝਮੇਲੇ 'ਚ ਨਹੀਂ ਪੈਣਾ, ਅਸੀਂ ਕਿਸੇ ਨਾਲ ਉਲਝਣਾ ਨਹੀਂ। ਲੱਖੇ ਤੋਂ ਵੀ ਲੋਕ ਡਰਦੇ ਆ। ਤੁਸੀਂ ਕਹਿੰਦੇ ਹੋ ਲੱਖੇ ਨੂੰ ਸਵਾਲ, ਲੱਖੇ ਦਾ ਪਿਛੋਕੜ ਯਾਦ ਕਰਦੇ ਆ ਲੋਕ, ਕਈ ਵਾਰੀ ਦੇਖਦੇ ਆ ਵੀ ਇਹ ਗੈਂਗਸਟਰ ਰਿਹਾ ਲੱਖਾ, ਅੱਜ ਸਮਾਜ ਸੇਵੀ ਆ ਲੱਖਾ, ਸਮਾਜ ਸੇਵਾ ਚਿੰਤਾ ਜ਼ਾਹਰ ਕਰਦਾ, ਇਸ ਸਮਾਜ ਪ੍ਰਤੀ, ਲੋਕਾਂ ਪ੍ਰਤੀ ਚਿੰਤਾ ਰੱਖਦਾ, ਦਰਦ ਰੱਖਦਾ ਲੋਕਾਂ ਦਾ ਦਰਦ, ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਪਰ ਡਰਦੇ ਤਾਂ ਅੱਜ ਵੀ ਨੇ ਲੋਕ ਲੱਖੇ ਤੋਂ।
ਨਹੀਂ ਬਾਈ, ਮੈਂ ਤੁਹਾਨੂੰ ਇਹ ਗੱਲ ਦੱਸਦਾ, ਦੇਖੋ ਜਿਵੇਂ ਤੁਸੀਂ ਗੱਲ ਕਹੀ ਆ ਵੀ ਪਿਛੋਕੜ ਰਿਹਾ, ਸ਼ਾਇਦ ਜਦੋਂ ਲੱਖਾ ਉਸ ਲਾਈਨ ਦੇ ਵਿੱਚ ਹੋਊਗਾ ਕੋਈ ਸਮਝਾਉਣ ਵਾਲਾ ਨਹੀਂ ਹੋਣਾ, ਬਹੁਤ ਸਾਰੀਆਂ ਚੀਜ਼ਾਂ ਹੋ ਸਕਦੀਆਂ ਨੇ।
ਹੂੰ ਹੂੰ ਹੂੰ
ਕਿਉਂਕਿ ਅੱਜ ਚਲੋ ਭਾਵੇਂ ਮੇਰੀ ਉਮਰ ਛੋਟੀ ਆ, ਪਰ ਮੈਨੂੰ ਸਮਝਾਉਣ ਵਾਲੇ ਹੈਗੇ ਆ।
ਹੂੰ
ਜਿੱਥੇ ਵੀ ਮੇਥੋਂ ਪੈਰ ਪੈਰ ਤੇ ਗਲਤੀਆਂ ਹੁੰਦੀਆਂ, ਮੈਂ ਤਾਂ ਮੰਨਦਾ ਬਾਈ, ਮੈਂ ਮੰਨਦਾ ਮੇਥੋਂ ਗਲਤੀਆਂ ਹੁੰਦੀਆਂ, ਪਰ ਮੈਨੂੰ ਬੰਦੇ ਸਮਝਾਉਣ ਵਾਲੇ ਹੈਗੇ ਆ, ਆਪਾਂ ਸਮਝ ਵੀ ਜਾਈਦਾ।
ਤੁਹਾਨੂੰ ਸਮਝਾਉਣ ਵਾਲੇ ਹੈਗੇ ਆ।
ਹੁਣ ਤੁਸੀਂ ਮੇਰੇ ਕੋਲ ਗੱਲ ਕੀਤੀ ਆ ਵੀ ਮੈਂ ਤੁਹਾਡੇ ਕੋਲ ਪਹਿਲਾਂ ਵੀ ਗੱਲ ਮੰਨਿਆ ਵੀ ਆਪਾਂ ਉਹ ਬੰਦਿਆਂ ਨਾਲ ਉਲਝੇ, ਵੀ ਉਹ ਚੀਜ਼ ਵੀ ਮੈਨੂੰ ਵੀ ਗਲਤ ਲੱਗੀ, ਵੀ ਨਹੀਂ ਕਰਨੀ ਚਾਹੀਦੀ ਸੀ।
ਦਰਸ਼ਕੋ, ਮੇਰੇ ਨਾਲ ਇਸ ਸਮੇਂ Rafftar Rai ਮੌਜੂਦ ਸੀ। Rafftar Rai ਹਰ ਮਸਲੇ ਤੇ ਬੋਲਦਾ ਜਾਂ ਕੰਟਰੋਵਰਸੀ 'ਚ ਕਿਉਂ ਉਲਝਿਆ ਰਹਿੰਦਾ, Rafftar Rai ਨੇ ਸਾਰੀਆਂ ਗੱਲਾਂ ਦੇ ਜਵਾਬ ਦਿੱਤੇ ਨੇ। Rafftar Rai ਦੇ ਪ੍ਰਤੀ ਜੇਕਰ ਤੁਹਾਡੇ ਵਿਚਾਰ, Rafftar Rai ਦੀ ਇਸ ਵਿਚਾਰਾਂ ਨਾਲ ਤੁਸੀਂ ਸਹਿਮਤ ਹੋ ਜਾਂ ਅਸਹਿਮਤ ਹੋ, ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਦਰਸ਼ਕੋ, ਚੈਨਲ Waqt De Bol ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।